ਤੁਸੀਂ, ਮੈਂ ਪ੍ਰਦੀਪ ਤੁਹਾਡੇ ਨਾਲ। ਇਸ ਵਕਤ ਅਸੀਂ ਤਰਨਤਾਰਨ ਦੇ ਪਿੰਡ ਭੋਜੋਕੇ ਵਿਖੇ ਖੜੇ ਹਾਂ, ਜਿੱਥੇ ਇੱਕ ਵੱਡੇ ਬੰਨ ਦਾ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨੁਕਸਾਨ ਹੁੰਦਾ ਜਾ ਰਿਹਾ ਹੈ, ਕਿਵੇਂ ਖੋਰਾ ਲੱਗਦਾ ਇਸ ਬੰਨ ਨੂੰ ਦਿਖਾਈ ਦੇ ਰਿਹਾ, ਵੱਡੀਆਂ ਵੱਡੀਆਂ ਢਿੱਗਾਂ ਗਿਰ ਰਹੀਆਂ ਨੇ। ਮੌਕੇ ਤੇ ਪਿੰਡ ਵਾਲੇ ਵੀ ਸਮਾਨ ਲੈ ਕੇ ਪਹੁੰਚ ਗਏ, ਟਰਾਲੀਆਂ ਦੀਆਂ ਟਰਾਲੀਆਂ ਇੱਥੇ ਆ ਰਹੀਆਂ ਨੇ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਵੱਡੀਆਂ ਵੱਡੀਆਂ ਢਿੱਗਾਂ ਇਸ ਬੰਨ ਦੀਆਂ ਡਿੱਗਦੀਆਂ ਦਿਖਾਈ ਦੇ ਰਹੀਆਂ ਨੇ। ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਦਿਖਾ ਰਿਹਾ, ਦੇਖ ਸਕਦੇ ਹੋ ਹਿੰਮਤ ਕਰਕੇ ਇਹ ਨੌਜਵਾਨ ਕਿਵੇਂ ਇਸ ਬੰਨ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਕਿਹਾ ਜਾ ਰਿਹਾ ਕਿ ਵੱਡੇ ਪੱਧਰ ਤੇ ਜੇਕਰ ਇਹ ਬੰਨ ਟੁੱਟਦਾ ਤਾਂ ਤਬਾਹੀ ਆਉਣ ਵਾਲੇ ਸਮੇਂ ਦੇ ਵਿੱਚ ਮਚਾ ਸਕਦਾ। ਜਿਸ ਤਰੀਕੇ ਦੇ ਨਾਲ ਇਸ ਬੰਨ ਨੂੰ ਖੋਰਾ ਲੱਗਣਾ ਸ਼ੁਰੂ ਹੋ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਵੱਡੀ ਤਬਾਹੀ ਦਾ ਖਦਸ਼ਾ ਜ਼ਰੂਰ ਜਤਾਇਆ ਜਾ ਰਿਹਾ, ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋ ਸਕੇ। ਤਾਂ ਰਾਤ ਵੇਲੇ ਦੇਖ ਸਕਦੇ ਹੋ ਕਿਵੇਂ ਵੱਡੇ ਪੱਧਰ ਤੇ ਲੋਕ ਇੱਥੇ ਟਰਾਲੀਆਂ ਲੈ ਕੇ ਪਹੁੰਚ ਰਹੇ ਨੇ, ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬੋਰੇ ਭਰ ਭਰ ਕੇ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਵਿੰਦਰ, ਇੱਧਰ ਆ ਕੇ ਤਸਵੀਰਾਂ ਵੀ ਜ਼ਰੂਰ ਦਿਖਾਈਆਂ ਜਾਣ, ਕਿਵੇਂ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਆ ਕੇ ਜੋ ਹੈ ਬੰਨ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਸ ਬੰਨ ਨੂੰ ਖੋਰਾ ਲੱਗਣਾ ਸ਼ੁਰੂ ਕਿਤੇ ਨਾ ਕਿਤੇ ਹੋ ਚੁੱਕਿਆ। ਕਿਹਾ ਜਾ ਰਿਹਾ ਕਿ ਵੱਡੇ ਪੱਧਰ ਦੇ ਉੱਪਰ ਤਬਾਹੀ ਇੱਥੇ ਹੋ ਸਕਦੀ ਹੈ ਜੇਕਰ ਇਸੇ ਤਰੀਕੇ ਦੇ ਨਾਲ ਇਹ ਬੰਨ ਰਿਸਦਾ ਰਿਹਾ। ਜੇਕਰ ਇਹ ਬੰਨ ਟੁੱਟਦਾ ਤਾਂ 50 ਪਿੰਡ ਕਹੇ ਜਾ ਰਹੇ ਨੇ ਕਿ ਇਸ ਦੀ ਅੱਗੇ ਚਪੇਟ ਦੇ ਵਿੱਚ ਆ ਸਕਦੇ ਨੇ। ਦੇਖ ਸਕਦੇ ਹੋ ਕਿ ਨੌਜਵਾਨ, ਆਹ ਵੀ ਤਸਵੀਰ ਜ਼ਰੂਰ ਦਿਖਾਈ ਜਾਵੇ, ਕਿਵੇਂ ਨੌਜਵਾਨਾਂ ਦੇ ਵੱਲੋਂ ਜੋ ਹੈ ਹਿੰਮਤ ਕਰਕੇ ਛੇਤੀ ਛੇਤੀ ਇਸ ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਇੱਥੇ ਟਰੈਕਟਰ ਚਲਾਏ ਜਾ ਰਹੇ ਨੇ ਤਾਂ ਕਿ ਬੰਨ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ, ਪਰ ਲਗਾਤਾਰ ਵੱਡੀਆਂ ਵੱਡੀਆਂ ਢਿੱਗਾਂ ਇਸ ਬੰਨ ਤੋਂ ਗਿਰਦੀਆਂ ਜਾ ਰਹੀਆਂ ਨੇ। ਲੋਕਾਂ ਦੇ ਵੱਲੋਂ ਕਿਵੇਂ ਦੇਖ ਸਕਦੇ ਹੋ ਕਿ ਹੰਭਲਾ ਮਾਰ ਕੇ ਥੈਲੇ ਭਰ ਭਰ ਲਗਾਏ ਜਾ ਰਹੇ ਨੇ ਤਾਂ ਕਿ ਇਸ ਬੰਨ ਨੂੰ ਪੂਰਿਆ ਜਾ ਸਕੇ, ਇਸ ਨੂੰ ਟੁੱਟਣ ਤੋਂ ਬਚਾ ਲਿਆ ਜਾ ਸਕੇ, ਪਰ ਵੱਡਾ ਨੁਕਸਾਨ ਕਿਹਾ ਜਾ ਰਿਹਾ ਕਿ ਇਸ ਬੰਨ ਦੇ ਕਰਕੇ ਹੋ ਸਕਦਾ। ਮੌਕੇ ਤੇ ਦੇਖ ਸਕਦੇ ਹੋ ਕਿਵੇਂ ਲੋਕਾਂ ਨੂੰ ਜਦੋਂ ਪਤਾ ਲੱਗਿਆ ਤਾਂ ਕਿਵੇਂ ਲੋਕ ਇੱਥੇ ਮੌਕੇ ਤੇ ਭੱਜੇ ਆਉਂਦੇ ਨੇ, ਕਿਉਂਕਿ ਵੱਡਾ ਨੁਕਸਾਨ ਕਿਤੇ ਨਾ ਕਿਤੇ ਇਹਨਾਂ ਇਲਾਕੇ ਵਾਲਿਆਂ ਦਾ ਹੋ ਸਕਦਾ। ਉੱਥੇ ਹੀ ਟਰਾਲੀਆਂ ਵੱਡੀ ਗਿਣਤੀ ਦੇ ਵਿੱਚ ਆਉਣੀਆਂ ਇੱਥੇ ਸ਼ੁਰੂ ਹੋ ਗਈਆਂ ਨੇ। ਮੌਕੇ ਦਾ ਹਾਲਾਤ ਇੱਕ ਵਾਰ ਜ਼ਰੂਰ ਦਿਖਾਏ ਜਾਣ ਦਵਿੰਦਰ, ਕਿਸ ਤਰੀਕੇ ਦੇ ਨਾਲ ਲੋਕਾਂ ਦਾ ਇੱਥੇ ਇਕੱਠ ਵਧਦਾ ਜਾ ਰਿਹਾ, ਕਿਉਂਕਿ ਆਹ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਕਿਸ ਤਰੀਕੇ ਦੇ ਨਾਲ ਇੱਥੇ ਕਿਤੇ ਨਾ ਕਿਤੇ ਤਲਖੀਬਾਜ਼ੀ ਵੀ ਅਜਿਹੇ ਮੌਕੇ ਜ਼ਰੂਰ ਹੋ ਜਾਂਦੀ ਹੈ, ਕਿਉਂਕਿ ਜਦੋਂ ਜ਼ਿਆਦਾ ਕਈ ਵਾਰ ਜ਼ਿਆਦਾ ਦਿੱਕਤ ਪਰੇਸ਼ਾਨੀ ਆਉਂਦੀ ਹੈ, ਜ਼ਿਆਦਾ ਦਿੱਕਤ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ, ਤਾਂ ਉੱਥੇ ਕਈ ਵਾਰ ਮਾਹੌਲ ਵੀ ਇਸ ਤਰੀਕੇ ਦੇ ਨਾਲ ਹੋ ਜਾਂਦਾ ਕਿ ਤਲਖੀਬਾਜ਼ੀ ਵੀ ਵੱਧ ਜਾਂਦੀ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜੋ ਹੈ ਜ਼ਰੂਰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਹ ਬੰਨ ਟੁੱਟਣ ਦੀ ਕਗਾਰ ਤੇ ਆਇਆ ਪਿਆ ਤੇ ਉੱਥੇ ਇਹ ਲੋਕ ਜੋ ਹੈ ਕਹਿ ਸਕਦੇ ਹਾਂ ਕਿ ਇੱਥੇ ਪਹੁੰਚੇ ਸੀਗੇ ਬੰਨ ਨੂੰ ਪੱਕਾ ਕਰਨ ਦੇ ਲਈ, ਤਾਂ ਉੱਥੇ ਕਿਤੇ ਨਾ ਕਿਤੇ ਤਲਖੀਬਾਜ਼ੀ ਵੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਪਰ ਮੌਕੇ ਦੀਆਂ ਤਸਵੀਰਾਂ ਜੋ ਤਰਨ ਤਾਰਨ ਦਾ ਮੇਨ ਪਿੰਡ ਭੋਜੋਕੇ ਬਾਰਡਰ ਤੇ ਫਿਰੋਜ਼ਪੁਰ ਅੱਗੇ ਪੈ ਜਾਂਦਾ, ਤੇ ਉੱਥੇ ਇਹ ਬਾਰਡਰ ਤੇ ਪਿੰਡ ਆ ਜਿੱਥੇ ਬੰਨ ਤੇ ਵੱਡਾ ਨੁਕਸਾਨ ਹੋਣ ਤੋਂ ਇਹਨਾਂ ਲੋਕਾਂ ਦੇ ਵੱਲੋਂ ਬਚਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਉਸ ਤੋਂ ਬਾਅਦ ਤਸਵੀਰਾਂ ਤੁਹਾਡੇ ਨਾਲ ਰਾਤ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਵੀ ਪਹੁੰਚ ਰਹੀਆਂ ਨੇ। ਲੋਕਾਂ ਦੇ ਵੱਲੋਂ ਜਕਾਰੇ ਲਾ ਕੇ ਕਿਤੇ ਨਾ ਕਿਤੇ ਚੜ੍ਹਦੀ ਕਲਾ ਵਾਲਾ ਸੰਦੇਸ਼ ਦਿੱਤਾ ਜਾ ਰਿਹਾ ਕਿ ਚੜ੍ਹਦੀ ਕਲਾ ਦੇ ਨਾਲ ਇਹ ਬੰਨ੍ਹ ਨੂੰ ਪੂਰਨ ਦੀ ਕੋਸ਼ਿਸ਼ ਲਗਾਤਾਰ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਦਵਿੰਦਰ ਜ਼ਰੂਰ ਆਹ ਦਿਖਾਈਆਂ ਜਾਣ ਕਿ ਕਿਵੇਂ ਨੌਜਵਾਨ ਟਰੈਕਟਰ ਚਲਾ ਕੇ ਛੇਤੀ ਛੇਤੀ ਇਸ ਇੱਥੇ ਮਿੱਟੀ ਨੂੰ ਪੂਰਨ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾ ਲਿਆ ਜਾਵੇ। ਦੇਖ ਸਕਦੇ ਹੋ ਦੂਜੇ ਪਾਸੇ ਵੀ ਟਰੈਕਟਰ ਤੁਹਾਨੂੰ ਤਸਵੀਰਾਂ ਦੇ ਵਿੱਚ ਚੱਲਦੇ ਦਿਖਾਈ ਦਿੰਦੇ ਹੋਣਗੇ। ਤਾਂ ਲਗਾਤਾਰ ਕਰਾਹੇ ਪਾ ਪਾ ਕੇ ਇੱਥੇ ਮਿੱਟੀ ਨੂੰ ਲਾਇਆ ਜਾ ਰਿਹਾ, ਬੰਨ੍ਹ ਨੂੰ ਪੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਜੋ ਹੈ ਜ਼ਰੂਰ ਮੌਕੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਹ ਬੰਨ੍ਹ ਹੁਣ ਟੁੱਟਣ ਦੀ ਕਗਾਰ ਤੇ ਆ, ਵੱਡੀਆਂ ਵੱਡੀਆਂ ਢਿੱਗਾਂ ਗਿਰਦੀਆਂ ਜਾ ਰਹੀਆਂ ਨੇ, ਕਿਉਂਕਿ ਪਿੱਛੋਂ ਸਤਲੁਜ ਤੇ ਬਿਆਸ ਦਾ ਜੋ ਸੰਗਮ ਹੈ ਉਸ ਦਾ ਪਾਣੀ ਲਗਾਤਾਰ ਚੜ੍ਹ ਕੇ ਆ ਰਿਹਾ, ਓਵਰਫਲੋ ਪਾਣੀ ਹੋ ਰਿਹਾ ਤੇ ਕਿਤੇ ਨਾ ਕਿਤੇ ਨਾ ਪਿੰਡਾਂ ਦੇ ਵਿੱਚ, ਫਿਰੋਜ਼ਪੁਰ ਤੇ ਤਰਨਤਾਰਨ ਦੇ ਨਾਲ ਪਿੰਡਾਂ ਦੇ ਵਿੱਚ ਵੱਡਾ ਖਤਰਾ ਇਸ ਵੇਲੇ ਬਣਿਆ ਹੋਇਆ। ਇਸ ਨੂੰ ਲੈ ਕੇ ਇਹ ਤਰਨਤਾਰਨ ਦਾ ਆਖਰੀ ਪਿੰਡ ਭੋਜੋਕੇ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਬੰਨ੍ਹ ਹੁਣ ਟੁੱਟਣ ਦੀ ਕਗਾਰ ਤੇ ਆ, ਜਿੱਥੇ ਵੱਡੀ ਤਬਾਹੀ, ਜੇਕਰ ਇਹ ਬੰਨ੍ਹ ਟੁੱਟਦਾ ਤਾਂ ਵੱਡੀ ਤਬਾਹੀ ਇੱਥੇ ਇਹ ਬੰਨ੍ਹ ਮਚਾ ਸਕਦਾ। ਕਿਤੇ ਨਾ ਕਿਤੇ 50 ਪਿੰਡ ਦੱਸੇ ਜਾ ਰਹੇ ਨੇ ਕਿ ਇਸ ਦੀ ਹਦੂਦ ਦੇ ਵਿੱਚ ਆ ਜਾਣਗੇ, ਇਸ ਦੇ ਪ੍ਰਭਾਵ ਹੇਠ ਆ ਜਾਣਗੇ, ਜਿੱਥੇ ਹਜ਼ਾਰਾਂ ਏਕੜ ਫਸਲ ਵੀ ਤਬਾਹ ਹੋ ਸਕਦੀ ਹੈ ਤੇ ਨਾਲ ਹੀ ਨਾਲ ਲੋਕਾਂ ਦਾ ਵੀ ਵੱਡਾ ਨੁਕਸਾਨ ਘਰਾਂ ਦਾ ਵੀ ਹੋ ਸਕਦਾ, ਕਿਉਂਕਿ 50 ਪਿੰਡ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਜੋ ਨੇ ਇੱਥੇ ਜ਼ਰੂਰ ਆ ਸਕਦੇ ਨੇ। ਤੇ ਉਸ ਤੋਂ ਬਾਅਦ ਮੌਕੇ ਦੀਆਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਟਰੈਕਟਰ ਟਰਾਲੀਆਂ ਇੱਥੇ ਮਿੱਟੀ ਦੀਆਂ ਭਰ ਭਰ ਕੇ ਲਿਆਈਆਂ ਜਾ ਰਹੀਆਂ ਤਾਂ ਕਿ ਜਲਦ ਤੋਂ ਜਲਦ ਇਸ ਬੰਨ੍ਹ ਨੂੰ ਮਜ਼ਬੂਤ ਕਰ ਲਿਆ ਜਾਵੇ। ਲਗਾਤਾਰ ਵੱਡੀ ਗਿਣਤੀ ਦੇ ਵਿੱਚ ਇੱਥੇ ਟਰਾਲੀਆਂ ਪਹੁੰਚ ਰਹੀਆਂ ਨੇ, ਲੋਕਾਂ ਦੇ ਵੱਲੋਂ ਹੰਭਲਾ ਮਾਰ ਕੇ ਛੇਤੀ ਦੇਣੇ ਇਸ ਬੰਨ੍ਹ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋ ਸਕੇ, ਕਿਉਂਕਿ ਕਾਫੀ ਸਮੇਂ ਤੋਂ ਵੱਡੀਆਂ ਵੱਡੀਆਂ ਢਿੱਗਾਂ ਇਸ ਬੰਨ੍ਹ ਤੋਂ ਜੋ ਹੈ ਲਗਾਤਾਰ ਮਿੱਟੀ ਦੀਆਂ ਗਿਰ ਰਹੀਆਂ ਨੇ ਤੇ ਉਸ ਤੋਂ ਬਾਅਦ ਖੋਰਾ ਲੱਗਣਾ ਜ਼ਰੂਰ ਇਸ ਬੰਨ੍ਹ ਨੂੰ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਤੁਸੀਂ ਤਸਵੀਰਾਂ ਵੱਡੀਆਂ ਢਿੱਗਾਂ ਇਸ ਬੰਨ੍ਹ ਦੀਆਂ ਡਿੱਗਦੀਆਂ ਦਿਖਾਈ ਦੇ ਰਹੀਆਂ ਨੇ, ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਦਿਖਾ ਰਿਹਾ। ਦੇਖ ਸਕਦੇ ਹੋ ਹਿੰਮਤ ਕਰਕੇ ਇਹ ਨੌਜਵਾਨ ਕਿਵੇਂ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਕਿਹਾ ਜਾ ਰਿਹਾ ਕਿ ਵੱਡੇ ਪੱਧਰ ਤੇ ਜੇਕਰ ਇਹ ਬੰਨ੍ਹ ਟੁੱਟਦਾ ਤਾਂ ਤਬਾਹੀ ਆਉਣ ਵਾਲੇ ਸਮੇਂ ਦੇ ਵਿੱਚ ਮਚਾ ਸਕਦਾ। ਜਿਸ ਤਰੀਕੇ ਦੇ ਨਾਲ ਇਸ ਬੰਨ੍ਹ ਨੂੰ ਖੋਰਾ ਲੱਗਣਾ ਸ਼ੁਰੂ ਹੋ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਵੱਡੀ ਤਬਾਹੀ ਦਾ ਖਦਸ਼ਾ ਜ਼ਰੂਰ ਜਤਾਇਆ ਜਾ ਰਿਹਾ ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋ ਸਕੇ। ਤਾਂ ਰਾਤ ਵੇਲੇ ਦੇਖ ਸਕਦੇ ਹੋ ਕਿਵੇਂ ਵੱਡੇ ਪੱਧਰ ਤੇ ਲੋਕ ਇੱਥੇ ਟਰਾਲੀਆਂ ਲੈ ਕੇ ਪਹੁੰਚ ਰਹੇ ਨੇ, ਬੰਨ੍ਹ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬੋਰੇ ਭਰ ਭਰ ਕੇ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਵਿੰਦਰ, ਇੱਧਰ ਆ ਕੇ ਤਸਵੀਰਾਂ ਵੀ ਜ਼ਰੂਰ ਦਿਖਾਈਆਂ ਜਾਣ ਕਿਵੇਂ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਆ ਕੇ ਜੋ ਹੈ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਸ ਬੰਨ੍ਹ ਨੂੰ ਖੋਰਾ ਲੱਗਣਾ ਸ਼ੁਰੂ ਕਿਤੇ ਨਾ ਕਿਤੇ ਹੋ ਚੁੱਕਿਆ। ਕਿਹਾ ਜਾ ਰਿਹਾ ਕਿ ਵੱਡੇ ਪੱਧਰ ਦੇ ਉੱਪਰ ਤਬਾਹੀ ਇੱਥੇ ਹੋ ਸਕਦੀ ਹੈ ਜੇਕਰ ਇਸੇ ਤਰੀਕੇ ਦੇ ਨਾਲ ਇਹ ਬੰਨ੍ਹ ਰਿਸਦਾ ਰਿਹਾ। ਜੇਕਰ ਇਹ ਬੰਨ੍ਹ ਟੁੱਟਦਾ ਤਾਂ 50 ਪਿੰਡ ਕਹੇ ਜਾ ਰਹੇ ਨੇ ਕਿ ਇਸ ਦੀ ਅੱਗੇ ਚਪੇਟ ਦੇ ਵਿੱਚ ਆ ਸਕਦੇ ਨੇ। ਦੇਖ ਸਕਦੇ ਹੋ ਕਿ ਨੌਜਵਾਨ, ਆਹ ਵੀ ਤਸਵੀਰ ਜ਼ਰੂਰ ਦਿਖਾਈ ਜਾਵੇ ਕਿਵੇਂ ਨੌਜਵਾਨਾਂ ਦੇ ਵੱਲੋਂ ਜੋ ਹੈ ਹਿੰਮਤ ਕਰਕੇ ਛੇਤੀ ਛੇਤੀ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਇੱਥੇ ਟਰੈਕਟਰ ਚਲਾਏ ਜਾ ਰਹੇ ਨੇ ਤਾਂ ਕਿ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ, ਪਰ ਲਗਾਤਾਰ ਵੱਡੀਆਂ ਵੱਡੀਆਂ ਢਿੱਗਾਂ ਇਸ ਬੰਨ੍ਹ ਤੋਂ ਗਿਰਦੀਆਂ ਜਾ ਰਹੀਆਂ ਨੇ। ਲੋਕਾਂ ਦੇ ਵੱਲੋਂ ਕਿਵੇਂ ਦੇਖ ਸਕਦੇ ਹੋ ਕਿ ਹੰਭਲਾ ਮਾਰ ਕੇ ਥੈਲੇ ਭਰ ਭਰ ਲਗਾਏ ਜਾ ਰਹੇ ਨੇ ਤਾਂ ਕਿ ਇਸ ਬੰਨ੍ਹ ਨੂੰ ਪੂਰਿਆ ਜਾ ਸਕੇ, ਇਸ ਨੂੰ ਟੁੱਟਣ ਤੋਂ ਬਚਾ ਲਿਆ ਜਾ ਸਕੇ। ਪਰ ਵੱਡਾ ਨੁਕਸਾਨ ਕਿਹਾ ਜਾ ਰਿਹਾ ਕਿ ਇਸ ਬੰਨ੍ਹ ਦੇ ਕਰਕੇ ਹੋ ਸਕਦਾ ਹੈ। ਮੌਕੇ ਤੇ ਦੇਖ ਸਕਦੇ ਹੋ ਕਿਵੇਂ ਲੋਕਾਂ ਨੂੰ ਜਦੋਂ ਪਤਾ ਲੱਗਿਆ ਤਾਂ ਕਿਵੇਂ ਲੋਕ ਇੱਥੇ ਮੌਕੇ ਤੇ ਭੱਜੇ ਆਉਂਦੇ ਨੇ, ਕਿਉਂਕਿ ਵੱਡਾ ਨੁਕਸਾਨ ਕਿਤੇ ਨਾ ਕਿਤੇ ਇਹਨਾਂ ਇਲਾਕੇ ਵਾਲਿਆਂ ਦਾ ਹੋ ਸਕਦਾ। ਉੱਥੇ ਹੀ ਟਰੈਕ ਟਰਾਲੀਆਂ ਵੱਡੀ ਗਿਣਤੀ ਦੇ ਵਿੱਚ ਆਉਣੀਆਂ ਇੱਥੇ ਸ਼ੁਰੂ ਹੋ ਗਈਆਂ ਨੇ। ਮੌਕੇ ਦਾ ਹਾਲਾਤ ਇੱਕ ਵਾਰ ਜ਼ਰੂਰ ਦਿਖਾਏ ਜਾਣ ਦਵਿੰਦਰ, ਕਿਸ ਤਰੀਕੇ ਦੇ ਨਾਲ ਲੋਕਾਂ ਦਾ ਇੱਥੇ ਇਕੱਠ ਵਧਦਾ ਜਾ ਰਿਹਾ, ਕਿਉਂਕਿ ਆਹ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਕਿਸ ਤਰੀਕੇ ਦੇ ਨਾਲ ਇੱਥੇ ਕਿਤੇ ਨਾ ਕਿਤੇ ਤਲਖੀਬਾਜ਼ੀ ਵੀ ਅਜਿਹੇ ਮੌਕੇ ਜ਼ਰੂਰ ਹੋ ਜਾਂਦੀ ਹੈ, ਕਿਉਂਕਿ ਜਦੋਂ ਜ਼ਿਆਦਾ ਕਈ ਵਾਰ ਜ਼ਿਆਦਾ ਦਿੱਕਤ ਪਰੇਸ਼ਾਨੀ ਆਉਂਦੀ ਹੈ, ਜ਼ਿਆਦਾ ਦਿੱਕਤ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ, ਤਾਂ ਉੱਥੇ ਕਈ ਵਾਰ ਮਾਹੌਲ ਵੀ ਇਸ ਤਰੀਕੇ ਦੇ ਨਾਲ ਹੋ ਜਾਂਦਾ ਕਿ ਤਲਖੀਬਾਜ਼ੀ ਵੀ ਵੱਧ ਜਾਂਦੀ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜੋ ਹੈ ਜ਼ਰੂਰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਹ ਬੰਨ੍ਹ ਟੁੱਟਣ ਦੀ ਕਗਾਰ ਤੇ ਆਇਆ ਪਿਆ ਤੇ ਉੱਥੇ ਇਹ ਲੋਕ ਜੋ ਹੈ ਕਹਿ ਸਕਦੇ ਹਾਂ ਕਿ ਇੱਥੇ ਪਹੁੰਚੇ ਸੀਗੇ ਬੰਨ੍ਹ ਨੂੰ ਪੱਕਾ ਕਰਨ ਦੇ ਲਈ, ਤਾਂ ਉੱਥੇ ਕਿਤੇ ਨਾ ਕਿਤੇ ਤਲਖੀਬਾਜ਼ੀ ਵੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਪਰ ਮੌਕੇ ਦੀਆਂ ਤਸਵੀਰਾਂ ਜੋ ਤਰਨ ਤਾਰਨ ਦਾ ਮੇਨ ਪਿੰਡ ਭੋਜੋ ਕੇ ਬਾਰਡਰ ਤੇ ਫਿਰੋਜ਼ਪੁਰ ਅੱਗੇ ਪੈ ਜਾਂਦਾ ਤੇ ਉੱਥੇ ਇਹ ਬਾਰਡਰ ਤੇ ਪਿੰਡ ਆ ਜਿੱਥੇ ਬੰਨ੍ਹ ਤੇ ਵੱਡਾ ਨੁਕਸਾਨ ਹੋਣ ਤੋਂ ਇਹਨਾਂ ਲੋਕਾਂ ਦੇ ਵੱਲੋਂ ਬਚਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਉਸ ਤੋਂ ਬਾਅਦ ਤਸਵੀਰਾਂ ਤੁਹਾਡੇ ਨਾਲ ਰਾਤ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਵੀ ਪਹੁੰਚ ਰਹੀਆਂ ਨੇ। ਲੋਕਾਂ ਦੇ ਵੱਲੋਂ ਜੈਕਾਰੇ ਲਾ ਕੇ ਕਿਤੇ ਨਾ ਕਿਤੇ ਚੜ੍ਹਦੀ ਕਲਾ ਵਾਲਾ ਸੰਦੇਸ਼ ਦਿੱਤਾ ਜਾ ਰਿਹਾ ਕਿ ਚੜ੍ਹਦੀ ਕਲਾ ਦੇ ਨਾਲ ਇਹ ਬੰਨ੍ਹ ਨੂੰ ਪੂਰਨ ਦੀ ਕੋਸ਼ਿਸ਼ ਲਗਾਤਾਰ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਦਵਿੰਦਰ ਜ਼ਰੂਰ ਆਹ ਦਿਖਾਈਆਂ ਜਾਣ ਕਿ ਕਿਵੇਂ ਨੌਜਵਾਨ ਟਰੈਕਟਰ ਚਲਾ ਕੇ ਛੇਤੀ ਛੇਤੀ ਇਸ ਇੱਥੇ ਮਿੱਟੀ ਨੂੰ ਪੂਰਨ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾ ਲਿਆ ਜਾਵੇ। ਦੇਖ ਸਕਦੇ ਹੋ ਦੂਜੇ ਪਾਸੇ ਵੀ ਟਰੈਕਟਰ ਤੁਹਾਨੂੰ ਤਸਵੀਰਾਂ ਦੇ ਵਿੱਚ ਚੱਲਦੇ ਦਿਖਾਈ ਦਿੰਦੇ ਹੋਣਗੇ। ਤਾਂ ਲਗਾਤਾਰ ਕਰਾਹੇ ਪਾ ਪਾ ਕੇ ਇੱਥੇ ਮਿੱਟੀ ਨੂੰ ਲਾਇਆ ਜਾ ਰਿਹਾ, ਬੰਨ੍ਹ ਨੂੰ ਪੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਜੋ ਹੈ ਜ਼ਰੂਰ ਮੌਕੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਹ ਬੰਨ੍ਹ ਹੁਣ ਟੁੱਟਣ ਦੀ ਕਗਾਰ ਤੇ ਆ, ਵੱਡੀਆਂ ਵੱਡੀਆਂ ਢਿੱਗਾਂ ਗਿਰਦੀਆਂ ਜਾ ਰਹੀਆਂ ਨੇ, ਕਿਉਂਕਿ ਪਿੱਛੋਂ ਸਤਲੁਜ ਤੇ ਬਿਆਸ ਦਾ ਜੋ ਸੰਗਮ ਹੈ ਉਸ ਦਾ ਪਾਣੀ ਲਗਾਤਾਰ ਚੜ੍ਹ ਕੇ ਆ ਰਿਹਾ, ਓਵਰਫਲੋ ਪਾਣੀ ਹੋ ਰਿਹਾ ਤੇ ਕਿਤੇ ਨਾ ਕਿਤੇ ਨਾ ਪਿੰਡਾਂ ਦੇ ਵਿੱਚ ਫਿਰੋਜ਼ਪੁਰ ਤੇ ਤਰਨਤਾਰਨ ਦੇ ਨਾਲ ਪਿੰਡਾਂ ਦੇ ਵਿੱਚ ਵੱਡਾ ਖਤਰਾ ਇਸ ਵੇਲੇ ਬਣਿਆ ਹੋਇਆ। ਇਸ ਨੂੰ ਲੈ ਕੇ ਇਹ ਤਰਨਤਾਰਨ ਦਾ ਆਖਰੀ ਪਿੰਡ ਭੋਜੋਕੇ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਬੰਨ੍ਹ ਹੁਣ ਟੁੱਟਣ ਦੀ ਕਗਾਰ ਤੇ ਆ, ਜਿੱਥੇ ਵੱਡੀ ਤਬਾਹੀ, ਜੇਕਰ ਇਹ ਬੰਨ੍ਹ ਟੁੱਟਦਾ ਤਾਂ ਵੱਡੀ ਤਬਾਹੀ ਇੱਥੇ ਇਹ ਬੰਨ੍ਹ ਮਚਾ ਸਕਦਾ। ਕਿਤੇ ਨਾ ਕਿਤੇ 50 ਪਿੰਡ ਦੱਸੇ ਜਾ ਰਹੇ ਨੇ ਕਿ ਇਸ ਦੀ ਹਦੂਦ ਦੇ ਵਿੱਚ ਆ ਜਾਣਗੇ, ਇਸ ਦੇ ਪ੍ਰਭਾਵ ਹੇਠ ਆ ਜਾਣਗੇ, ਜਿੱਥੇ ਹਜ਼ਾਰਾਂ ਏਕੜ ਫਸਲ ਵੀ ਤਬਾਹ ਹੋ ਸਕਦੀ ਹੈ ਤੇ ਨਾਲ ਹੀ ਨਾਲ ਲੋਕਾਂ ਦਾ ਵੀ ਵੱਡਾ ਨੁਕਸਾਨ ਘਰਾਂ ਦਾ ਵੀ ਹੋ ਸਕਦਾ, ਕਿਉਂਕਿ 50 ਪਿੰਡ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਜੋ ਨੇ ਇੱਥੇ ਜ਼ਰੂਰ ਆ ਸਕਦੇ ਨੇ। ਤੇ ਉਸ ਤੋਂ ਬਾਅਦ ਮੌਕੇ ਦੀਆਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਟਰੈਕਟਰ ਟਰਾਲੀਆਂ ਇੱਥੇ ਮਿੱਟੀ ਦੀਆਂ ਭਰ ਭਰ ਕੇ ਲਿਆਈਆਂ ਜਾ ਰਹੀਆਂ ਤਾਂ ਕਿ ਜਲਦ ਤੋਂ ਜਲਦ ਇਸ ਬੰਨ੍ਹ ਨੂੰ ਮਜ਼ਬੂਤ ਕਰ ਲਿਆ ਜਾਵੇ। ਲਗਾਤਾਰ ਵੱਡੀ ਗਿਣਤੀ ਦੇ ਵਿੱਚ ਇੱਥੇ ਟਰਾਲੀਆਂ ਪਹੁੰਚ ਰਹੀਆਂ ਨੇ। ਲੋਕਾਂ ਦੇ ਵੱਲੋਂ ਹੰਭਲਾ ਮਾਰ ਕੇ ਛੇਤੀ ਦੇਣੇ ਇਸ ਬੰਨ੍ਹ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋ ਸਕੇ, ਕਿਉਂਕਿ ਕਾਫੀ ਸਮੇਂ ਤੋਂ ਵੱਡੀਆਂ ਵੱਡੀਆਂ ਢਿੱਗਾਂ ਇਸ ਬੰਨ ਤੋਂ ਜੋ ਹੈ ਲਗਾਤਾਰ ਮਿੱਟੀ ਦੀਆਂ ਗਿਰ ਰਹੀਆਂ ਨੇ ਤੇ ਉਸ ਤੋਂ ਬਾਅਦ ਖੋਰਾ ਲੱਗਣਾ ਜ਼ਰੂਰ ਇਸ ਬੰਨ ਨੂੰ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਤੁਸੀਂ ਤਸਵੀਰਾਂ ਵੱਡੀਆਂ ਢਿੱਗਾਂ ਇਸ ਬੰਨ ਦੀਆਂ ਡਿੱਗਦੀਆਂ ਦਿਖਾਈ ਦੇ ਰਹੀਆਂ ਨੇ। ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਦਿਖਾ ਰਹੇ ਹਾਂ, ਦੇਖ ਸਕਦੇ ਹੋ ਹਿੰਮਤ ਕਰਕੇ ਇਹ ਨੌਜਵਾਨ ਕਿਵੇਂ ਇਸ ਬੰਨ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਕਿਹਾ ਜਾ ਰਿਹਾ ਕਿ ਵੱਡੇ ਪੱਧਰ ਤੇ ਜੇਕਰ ਇਹ ਬੰਨ ਟੁੱਟਦਾ ਤਾਂ ਤਬਾਹੀ ਆਉਣ ਵਾਲੇ ਸਮੇਂ ਦੇ ਵਿੱਚ ਮਚਾ ਸਕਦਾ। ਜਿਸ ਤਰੀਕੇ ਦੇ ਨਾਲ ਇਸ ਬੰਨ ਨੂੰ ਖੋਰਾ ਲੱਗਣਾ ਸ਼ੁਰੂ ਹੋ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਵੱਡੀ ਤਬਾਹੀ ਦਾ ਖਦਸ਼ਾ ਜ਼ਰੂਰ ਜਤਾਇਆ ਜਾ ਰਿਹਾ, ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋ ਸਕੇ। ਤਾਂ ਰਾਤ ਵੇਲੇ ਦੇਖ ਸਕਦੇ ਹੋ ਕਿਵੇਂ ਵੱਡੇ ਪੱਧਰ ਤੇ ਲੋਕ ਇੱਥੇ ਟਰਾਲੀਆਂ ਲੈ ਕੇ ਪਹੁੰਚ ਰਹੇ ਨੇ, ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬੋਰੇ ਭਰ ਭਰ ਕੇ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਵਿੰਦਰ, ਇੱਧਰ ਆ ਕੇ ਤਸਵੀਰਾਂ ਵੀ ਜ਼ਰੂਰ ਦਿਖਾਈਆਂ ਜਾਣ, ਕਿਵੇਂ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਆ ਕੇ ਜੋ ਹੈ ਬੰਨ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਸ ਬੰਨ ਨੂੰ ਖੋਰਾ ਲੱਗਣਾ ਸ਼ੁਰੂ ਕਿਤੇ ਨਾ ਕਿਤੇ ਹੋ ਚੁੱਕਿਆ। ਕਿਹਾ ਜਾ ਰਿਹਾ ਕਿ ਵੱਡੇ ਪੱਧਰ ਦੇ ਉੱਪਰ ਤਬਾਹੀ ਇੱਥੇ ਹੋ ਸਕਦੀ ਹੈ ਜੇਕਰ ਇਸੇ ਤਰੀਕੇ ਦੇ ਨਾਲ ਇਹ ਬੰਨ ਰਿਸਦਾ ਰਿਹਾ। ਜੇਕਰ ਇਹ ਬੰਨ ਟੁੱਟਦਾ ਤਾਂ 50 ਪਿੰਡ ਕਹੇ ਜਾ ਰਹੇ ਨੇ ਕਿ ਇਸ ਦੀ ਅੱਗੇ ਚਪੇਟ ਦੇ ਵਿੱਚ ਆ ਸਕਦੇ ਨੇ। ਦੇਖ ਸਕਦੇ ਹੋ ਕਿ ਨੌਜਵਾਨ, ਆਹ ਵੀ ਤਸਵੀਰ ਜ਼ਰੂਰ ਦਿਖਾਈ ਜਾਵੇ, ਕਿਵੇਂ ਨੌਜਵਾਨਾਂ ਦੇ ਵੱਲੋਂ ਜੋ ਹੈ ਹਿੰਮਤ ਕਰਕੇ ਛੇਤੀ ਛੇਤੀ ਇਸ ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਇੱਥੇ ਟਰੈਕਟਰ ਚਲਾਏ ਜਾ ਰਹੇ ਨੇ ਤਾਂ ਕਿ ਬੰਨ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ, ਪਰ ਲਗਾਤਾਰ ਵੱਡੀਆਂ ਵੱਡੀਆਂ ਢਿੱਗਾਂ ਇਸ ਬੰਨ ਤੋਂ ਗਿਰਦੀਆਂ ਜਾ ਰਹੀਆਂ ਨੇ। ਲੋਕਾਂ ਦੇ ਵੱਲੋਂ ਕਿਵੇਂ ਦੇਖ ਸਕਦੇ ਹੋ ਕਿ ਹੰਭਲਾ ਮਾਰ ਕੇ ਥੈਲੇ ਭਰ ਭਰ ਲਗਾਏ ਜਾ ਰਹੇ ਨੇ ਤਾਂ ਕਿ ਇਸ ਬੰਨ ਨੂੰ ਪੂਰਿਆ ਜਾ ਸਕੇ, ਇਸ ਨੂੰ ਟੁੱਟਣ ਤੋਂ ਬਚਾ ਲਿਆ ਜਾ ਸਕੇ, ਪਰ ਵੱਡਾ ਨੁਕਸਾਨ ਕਿਹਾ ਜਾ ਰਿਹਾ ਕਿ ਇਸ ਬੰਨ ਦੇ ਕਰਕੇ ਹੋ ਸਕਦਾ। ਮੌਕੇ ਤੇ ਦੇਖ ਸਕਦੇ ਹੋ ਕਿਵੇਂ ਲੋਕਾਂ ਨੂੰ ਜਦੋਂ ਪਤਾ ਲੱਗਿਆ ਤਾਂ ਕਿਵੇਂ ਲੋਕ ਇੱਥੇ ਮੌਕੇ ਤੇ ਭੱਜੇ ਆਉਂਦੇ ਨੇ, ਕਿਉਂਕਿ ਵੱਡਾ ਨੁਕਸਾਨ ਕਿਤੇ ਨਾ ਕਿਤੇ ਇਹਨਾਂ ਇਲਾਕੇ ਵਾਲਿਆਂ ਦਾ ਹੋ ਸਕਦਾ। ਉੱਥੇ ਹੀ ਟਰੈਕ ਟਰਾਲੀਆਂ ਵੱਡੀ ਗਿਣਤੀ ਦੇ ਵਿੱਚ ਆਉਣੀਆਂ ਇੱਥੇ ਸ਼ੁਰੂ ਹੋ ਗਈਆਂ ਨੇ। ਮੌਕੇ ਦਾ ਹਾਲਾਤ ਇੱਕ ਵਾਰ ਜ਼ਰੂਰ ਦਿਖਾਏ ਜਾਣ ਦਵਿੰਦਰ, ਕਿਸ ਤਰੀਕੇ ਦੇ ਨਾਲ ਲੋਕਾਂ ਦਾ ਇੱਥੇ ਇਕੱਠ ਵਧਦਾ ਜਾ ਰਿਹਾ, ਕਿਉਂਕਿ ਆਹ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਕਿਸ ਤਰੀਕੇ ਦੇ ਨਾਲ ਇੱਥੇ ਕਿਤੇ ਨਾ ਕਿਤੇ ਤਲਖੀਬਾਜ਼ੀ ਵੀ ਅਜਿਹੇ ਮੌਕੇ ਜ਼ਰੂਰ ਹੋ ਜਾਂਦੀ ਹੈ, ਕਿਉਂਕਿ ਜਦੋਂ ਜ਼ਿਆਦਾ ਕਈ ਵਾਰ ਜ਼ਿਆਦਾ ਦਿੱਕਤ ਪਰੇਸ਼ਾਨੀ ਆਉਂਦੀ ਹੈ, ਜ਼ਿਆਦਾ ਦਿੱਕਤ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ, ਤਾਂ ਉੱਥੇ ਕਈ ਵਾਰ ਮਾਹੌਲ ਵੀ ਇਸ ਤਰੀਕੇ ਦੇ ਨਾਲ ਹੋ ਜਾਂਦਾ ਕਿ ਤਲਖੀਬਾਜ਼ੀ ਵੀ ਵੱਧ ਜਾਂਦੀ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜੋ ਹੈ ਜ਼ਰੂਰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਹ ਬੰਨ ਟੁੱਟਣ ਦੀ ਕਗਾਰ ਤੇ ਆਇਆ ਪਿਆ ਤੇ ਉੱਥੇ ਇਹ ਲੋਕ ਜੋ ਹੈ ਕਹਿ ਸਕਦੇ ਹਾਂ ਕਿ ਇੱਥੇ ਪਹੁੰਚੇ ਸੀਗੇ ਬੰਨ ਨੂੰ ਪੱਕਾ ਕਰਨ ਦੇ ਲਈ, ਤਾਂ ਉੱਥੇ ਕਿਤੇ ਨਾ ਕਿਤੇ ਤਲਖੀਬਾਜ਼ੀ ਵੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਪਰ ਮੌਕੇ ਦੀਆਂ ਤਸਵੀਰਾਂ ਜੋ ਤਰਨ ਤਾਰਨ ਦਾ ਮੇਨ ਪਿੰਡ ਭੋਜੋ ਕੇ ਬਾਰਡਰ ਤੇ ਫਿਰੋਜ਼ਪੁਰ ਅੱਗੇ ਪੈ ਜਾਂਦਾ, ਤੇ ਉੱਥੇ ਇਹ ਬਾਰਡਰ ਤੇ ਪਿੰਡ ਆ ਜਿੱਥੇ ਬੰਨ ਤੇ ਵੱਡਾ ਨੁਕਸਾਨ ਹੋਣ ਤੋਂ ਇਹਨਾਂ ਲੋਕਾਂ ਦੇ ਵੱਲੋਂ ਬਚਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਉਸ ਤੋਂ ਬਾਅਦ ਤਸਵੀਰਾਂ ਤੁਹਾਡੇ ਨਾਲ ਰਾਤ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਵੀ ਪਹੁੰਚ ਰਹੀਆਂ ਨੇ। ਲੋਕਾਂ ਦੇ ਵੱਲੋਂ ਜੈਕਾਰੇ ਲਾ ਕੇ ਕਿਤੇ ਨਾ ਕਿਤੇ ਚੜ੍ਹਦੀ ਕਲਾ ਵਾਲਾ ਸੰਦੇਸ਼ ਦਿੱਤਾ ਜਾ ਰਿਹਾ ਕਿ ਚੜ੍ਹਦੀ ਕਲਾ ਦੇ ਨਾਲ ਇਹ ਬੰਨ ਨੂੰ ਪੂਰਨ ਦੀ ਕੋਸ਼ਿਸ਼ ਲਗਾਤਾਰ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਦਵਿੰਦਰ ਜ਼ਰੂਰ ਆਹ ਦਿਖਾਈਆਂ ਜਾਣ ਕਿ ਕਿਵੇਂ ਨੌਜਵਾਨ ਟਰੈਕਟਰ ਚਲਾ ਕੇ ਛੇਤੀ ਛੇਤੀ ਇਸ ਇੱਥੇ ਮਿੱਟੀ ਨੂੰ ਪੂਰਨ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾ ਲਿਆ ਜਾਵੇ। ਦੇਖ ਸਕਦੇ ਹੋ ਦੂਜੇ ਪਾਸੇ ਵੀ ਟਰੈਕਟਰ ਤੁਹਾਨੂੰ ਤਸਵੀਰਾਂ ਦੇ ਵਿੱਚ ਚੱਲਦੇ ਦਿਖਾਈ ਦਿੰਦੇ ਹੋਣਗੇ। ਤਾਂ ਲਗਾਤਾਰ ਕਰਾਹੇ ਪਾ ਪਾ ਕੇ ਇੱਥੇ ਮਿੱਟੀ ਨੂੰ ਲਾਇਆ ਜਾ ਰਿਹਾ, ਬੰਨ੍ਹ ਨੂੰ ਪੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਜੋ ਹੈ ਜ਼ਰੂਰ ਮੌਕੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਹ ਬੰਨ੍ਹ ਹੁਣ ਟੁੱਟਣ ਦੀ ਕਗਾਰ ਤੇ ਆ, ਵੱਡੀਆਂ ਵੱਡੀਆਂ ਢਿੱਗਾਂ ਗਿਰਦੀਆਂ ਜਾ ਰਹੀਆਂ ਨੇ, ਕਿਉਂਕਿ ਪਿੱਛੋਂ ਸਤਲੁਜ ਤੇ ਬਿਆਸ ਦਾ ਜੋ ਸੰਗਮ ਹੈ ਉਸ ਦਾ ਪਾਣੀ ਲਗਾਤਾਰ ਚੜ੍ਹ ਕੇ ਆ ਰਿਹਾ, ਓਵਰਫਲੋ ਪਾਣੀ ਹੋ ਰਿਹਾ ਤੇ ਕਿਤੇ ਨਾ ਕਿਤੇ ਨਾ ਪਿੰਡਾਂ ਦੇ ਵਿੱਚ, ਫਿਰੋਜ਼ਪੁਰ ਤੇ ਤਰਨਤਾਰਨ ਦੇ ਨਾਲ ਪਿੰਡਾਂ ਦੇ ਵਿੱਚ ਵੱਡਾ ਖਤਰਾ ਇਸ ਵੇਲੇ ਬਣਿਆ ਹੋਇਆ। ਇਸ ਨੂੰ ਲੈ ਕੇ ਇਹ ਤਰਨਤਾਰਨ ਦਾ ਆਖਰੀ ਪਿੰਡ ਭੋਜੋਕੇ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਬੰਨ੍ਹ ਹੁਣ ਟੁੱਟਣ ਦੀ ਕਗਾਰ ਤੇ ਆ, ਜਿੱਥੇ ਵੱਡੀ ਤਬਾਹੀ, ਜੇਕਰ ਇਹ ਬੰਨ੍ਹ ਟੁੱਟਦਾ ਤਾਂ ਵੱਡੀ ਤਬਾਹੀ ਇੱਥੇ ਇਹ ਬੰਨ੍ਹ ਮਚਾ ਸਕਦਾ। ਕਿਤੇ ਨਾ ਕਿਤੇ 50 ਪਿੰਡ ਦੱਸੇ ਜਾ ਰਹੇ ਨੇ ਕਿ ਇਸ ਦੀ ਹਦੂਦ ਦੇ ਵਿੱਚ ਆ ਜਾਣਗੇ, ਇਸ ਦੇ ਪ੍ਰਭਾਵ ਹੇਠ ਆ ਜਾਣਗੇ, ਜਿੱਥੇ ਹਜ਼ਾਰਾਂ ਏਕੜ ਫਸਲ ਵੀ ਤਬਾਹ ਹੋ ਸਕਦੀ ਹੈ ਤੇ ਨਾਲ ਹੀ ਨਾਲ ਲੋਕਾਂ ਦਾ ਵੀ ਵੱਡਾ ਨੁਕਸਾਨ, ਘਰਾਂ ਦਾ ਵੀ ਹੋ ਸਕਦਾ, ਕਿਉਂਕਿ 50 ਪਿੰਡ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਜੋ ਨੇ ਇੱਥੇ ਜ਼ਰੂਰ ਆ ਸਕਦੇ ਨੇ। ਤੇ ਉਸ ਤੋਂ ਬਾਅਦ ਮੌਕੇ ਦੀਆਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਟਰੈਕਟਰ ਟਰਾਲੀਆਂ ਇੱਥੇ ਮਿੱਟੀ ਦੀਆਂ ਭਰ ਭਰ ਕੇ ਲਿਆਈਆਂ ਜਾ ਰਹੀਆਂ ਤਾਂ ਕਿ ਜਲਦ ਤੋਂ ਜਲਦ ਇਸ ਬੰਨ੍ਹ ਨੂੰ ਮਜ਼ਬੂਤ ਕਰ ਲਿਆ ਜਾਵੇ। ਲਗਾਤਾਰ ਵੱਡੀ ਗਿਣਤੀ ਦੇ ਵਿੱਚ ਇੱਥੇ ਟਰਾਲੀਆਂ ਪਹੁੰਚ ਰਹੀਆਂ ਨੇ, ਲੋਕਾਂ ਦੇ ਵੱਲੋਂ ਹੰਭਲਾ ਮਾਰ ਕੇ ਛੇਤੀ ਦੇਣੇ ਇਸ ਬੰਨ੍ਹ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋ ਸਕੇ, ਕਿਉਂਕਿ ਕਾਫੀ ਸਮੇਂ ਤੋਂ ਵੱਡੀਆਂ ਵੱਡੀਆਂ ਢਿੱਗਾਂ ਇਸ ਬੰਨ੍ਹ ਤੋਂ ਜੋ ਹੈ ਲਗਾਤਾਰ ਮਿੱਟੀ ਦੀਆਂ ਗਿਰ ਰਹੀਆਂ ਨੇ ਤੇ ਉਸ ਤੋਂ ਬਾਅਦ ਖੋਰਾ ਲੱਗਣਾ ਜ਼ਰੂਰ ਇਸ ਬੰਨ੍ਹ ਨੂੰ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਤੁਸੀਂ ਤਸਵੀਰਾਂ ਵੱਡੀਆਂ ਢਿੱਗਾਂ ਇਸ ਬੰਨ੍ਹ ਦੀਆਂ ਡਿੱਗਦੀਆਂ ਦਿਖਾਈ ਦੇ ਰਹੀਆਂ ਨੇ, ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਦਿਖਾ ਰਿਹਾ। ਦੇਖ ਸਕਦੇ ਹੋ ਹਿੰਮਤ ਕਰਕੇ ਇਹ ਨੌਜਵਾਨ ਕਿਵੇਂ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਕਿਹਾ ਜਾ ਰਿਹਾ ਕਿ ਵੱਡੇ ਪੱਧਰ ਤੇ ਜੇਕਰ ਇਹ ਬੰਨ੍ਹ ਟੁੱਟਦਾ ਤਾਂ ਤਬਾਹੀ ਆਉਣ ਵਾਲੇ ਸਮੇਂ ਦੇ ਵਿੱਚ ਮਚਾ ਸਕਦਾ। ਜਿਸ ਤਰੀਕੇ ਦੇ ਨਾਲ ਇਸ ਬੰਨ੍ਹ ਨੂੰ ਖੋਰਾ ਲੱਗਣਾ ਸ਼ੁਰੂ ਹੋ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਵੱਡੀ ਤਬਾਹੀ ਦਾ ਖਦਸ਼ਾ ਜ਼ਰੂਰ ਜਤਾਇਆ ਜਾ ਰਿਹਾ, ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋ ਸਕੇ। ਤਾਂ ਰਾਤ ਵੇਲੇ ਦੇਖ ਸਕਦੇ ਹੋ ਕਿਵੇਂ ਵੱਡੇ ਪੱਧਰ ਤੇ ਲੋਕ ਇੱਥੇ ਟਰਾਲੀਆਂ ਲੈ ਕੇ ਪਹੁੰਚ ਰਹੇ ਨੇ, ਬੰਨ੍ਹ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬੋਰੇ ਭਰ ਭਰ ਕੇ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਵਿੰਦਰ, ਇੱਧਰ ਆ ਕੇ ਤਸਵੀਰਾਂ ਵੀ ਜ਼ਰੂਰ ਦਿਖਾਈਆਂ ਜਾਣ ਕਿਵੇਂ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਆ ਕੇ ਜੋ ਹੈ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਸ ਬੰਨ੍ਹ ਨੂੰ ਖੋਰਾ ਲੱਗਣਾ ਸ਼ੁਰੂ ਕਿਤੇ ਨਾ ਕਿਤੇ ਹੋ ਚੁੱਕਿਆ। ਕਿਹਾ ਜਾ ਰਿਹਾ ਕਿ ਵੱਡੇ ਪੱਧਰ ਦੇ ਉੱਪਰ ਤਬਾਹੀ ਇੱਥੇ ਹੋ ਸਕਦੀ ਹੈ ਜੇਕਰ ਇਸੇ ਤਰੀਕੇ ਦੇ ਨਾਲ ਇਹ ਬੰਨ੍ਹ ਰਿਸਦਾ ਰਿਹਾ। ਜੇਕਰ ਇਹ ਬੰਨ੍ਹ ਟੁੱਟਦਾ ਤਾਂ 50 ਪਿੰਡ ਕਹੇ ਜਾ ਰਹੇ ਨੇ ਕਿ ਇਸ ਦੀ ਅੱਗੇ ਚਪੇਟ ਦੇ ਵਿੱਚ ਆ ਸਕਦੇ ਨੇ। ਦੇਖ ਸਕਦੇ ਹੋ ਕਿ ਨੌਜਵਾਨ, ਆਹ ਵੀ ਤਸਵੀਰ ਜ਼ਰੂਰ ਦਿਖਾਈ ਜਾਵੇ ਕਿਵੇਂ ਨੌਜਵਾਨਾਂ ਦੇ ਵੱਲੋਂ ਜੋ ਹੈ ਹਿੰਮਤ ਕਰਕੇ ਛੇਤੀ ਛੇਤੀ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਇੱਥੇ ਟਰੈਕਟਰ ਚਲਾਏ ਜਾ ਰਹੇ ਨੇ ਤਾਂ ਕਿ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ, ਪਰ ਲਗਾਤਾਰ ਵੱਡੀਆਂ ਵੱਡੀਆਂ ਢਿੱਗਾਂ ਇਸ ਬੰਨ੍ਹ ਤੋਂ ਗਿਰਦੀਆਂ ਜਾ ਰਹੀਆਂ ਨੇ। ਲੋਕਾਂ ਦੇ ਵੱਲੋਂ ਕਿਵੇਂ ਦੇਖ ਸਕਦੇ ਹੋ ਕਿ ਹੰਭਲਾ ਮਾਰ ਕੇ ਥੈਲੇ ਭਰ ਭਰ ਲਗਾਏ ਜਾ ਰਹੇ ਨੇ ਤਾਂ ਕਿ ਇਸ ਬੰਨ੍ਹ ਨੂੰ ਪੂਰਿਆ ਜਾ ਸਕੇ, ਇਸ ਨੂੰ ਟੁੱਟਣ ਤੋਂ ਬਚਾ ਲਿਆ ਜਾ ਸਕੇ। ਪਰ ਵੱਡਾ ਨੁਕਸਾਨ ਕਿਹਾ ਜਾ ਰਿਹਾ ਕਿ ਇਸ ਬੰਨ੍ਹ ਦੇ ਕਰਕੇ ਹੋ ਸਕਦਾ ਹੈ। ਮੌਕੇ ਤੇ ਦੇਖ ਸਕਦੇ ਹੋ ਕਿਵੇਂ ਲੋਕਾਂ ਨੂੰ ਜਦੋਂ ਪਤਾ ਲੱਗਿਆ ਤਾਂ ਕਿਵੇਂ ਲੋਕ ਇੱਥੇ ਮੌਕੇ ਤੇ ਭੱਜੇ ਆਉਂਦੇ ਨੇ, ਕਿਉਂਕਿ ਵੱਡਾ ਨੁਕਸਾਨ ਕਿਤੇ ਨਾ ਕਿਤੇ ਇਹਨਾਂ ਇਲਾਕੇ ਵਾਲਿਆਂ ਦਾ ਹੋ ਸਕਦਾ। ਉੱਥੇ ਹੀ ਟਰੈਕ ਟਰਾਲੀਆਂ ਵੱਡੀ ਗਿਣਤੀ ਦੇ ਵਿੱਚ ਆਉਣੀਆਂ ਇੱਥੇ ਸ਼ੁਰੂ ਹੋ ਗਈਆਂ ਨੇ। ਮੌਕੇ ਦਾ ਹਾਲਾਤ ਇੱਕ ਵਾਰ ਜ਼ਰੂਰ ਦਿਖਾਏ ਜਾਣ ਦਵਿੰਦਰ, ਕਿਸ ਤਰੀਕੇ ਦੇ ਨਾਲ ਲੋਕਾਂ ਦਾ ਇੱਥੇ ਇਕੱਠ ਵਧਦਾ ਜਾ ਰਿਹਾ, ਕਿਉਂਕਿ ਆਹ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਕਿਸ ਤਰੀਕੇ ਦੇ ਨਾਲ ਇੱਥੇ ਕਿਤੇ ਨਾ ਕਿਤੇ ਤਲਖੀਬਾਜ਼ੀ ਵੀ ਅਜਿਹੇ ਮੌਕੇ ਜ਼ਰੂਰ ਹੋ ਜਾਂਦੀ ਹੈ, ਕਿਉਂਕਿ ਜਦੋਂ ਜ਼ਿਆਦਾ ਕਈ ਵਾਰ ਜ਼ਿਆਦਾ ਦਿੱਕਤ ਪਰੇਸ਼ਾਨੀ ਆਉਂਦੀ ਹੈ, ਜ਼ਿਆਦਾ ਦਿੱਕਤ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ, ਤਾਂ ਉੱਥੇ ਕਈ ਵਾਰ ਮਾਹੌਲ ਵੀ ਇਸ ਤਰੀਕੇ ਦੇ ਨਾਲ ਹੋ ਜਾਂਦਾ ਕਿ ਤਲਖੀਬਾਜ਼ੀ ਵੀ ਵੱਧ ਜਾਂਦੀ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜੋ ਹੈ ਜ਼ਰੂਰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਹ ਬੰਨ੍ਹ ਟੁੱਟਣ ਦੀ ਕਗਾਰ ਤੇ ਆਇਆ ਪਿਆ ਤੇ ਉੱਥੇ ਇਹ ਲੋਕ ਜੋ ਹੈ ਕਹਿ ਸਕਦੇ ਹਾਂ ਕਿ ਇੱਥੇ ਪਹੁੰਚੇ ਸੀਗੇ ਬੰਨ੍ਹ ਨੂੰ ਪੱਕਾ ਕਰਨ ਦੇ ਲਈ, ਤਾਂ ਉੱਥੇ ਕਿਤੇ ਨਾ ਕਿਤੇ ਤਲਖੀਬਾਜ਼ੀ ਵੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਪਰ ਮੌਕੇ ਦੀਆਂ ਤਸਵੀਰਾਂ ਜੋ ਤਰਨ ਤਾਰਨ ਦਾ ਮੇਨ ਪਿੰਡ ਭੋਜੋ ਕੇ ਬਾਰਡਰ ਤੇ ਫਿਰੋਜ਼ਪੁਰ ਅੱਗੇ ਪੈ ਜਾਂਦਾ, ਤੇ ਉੱਥੇ ਇਹ ਬਾਰਡਰ ਤੇ ਪਿੰਡ ਆ ਜਿੱਥੇ ਬੰਨ੍ਹ ਤੇ ਵੱਡਾ ਨੁਕਸਾਨ ਹੋਣ ਤੋਂ ਇਹਨਾਂ ਲੋਕਾਂ ਦੇ ਵੱਲੋਂ ਬਚਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਉਸ ਤੋਂ ਬਾਅਦ ਤਸਵੀਰਾਂ ਤੁਹਾਡੇ ਨਾਲ ਰਾਤ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਵੀ ਪਹੁੰਚ ਰਹੀਆਂ ਨੇ। ਲੋਕਾਂ ਦੇ ਵੱਲੋਂ ਜੈਕਾਰੇ ਲਾ ਕੇ ਕਿਤੇ ਨਾ ਕਿਤੇ ਚੜ੍ਹਦੀ ਕਲਾ ਵਾਲਾ ਸੰਦੇਸ਼ ਦਿੱਤਾ ਜਾ ਰਿਹਾ ਕਿ ਚੜ੍ਹਦੀ ਕਲਾ ਦੇ ਨਾਲ ਇਹ ਬੰਨ੍ਹ ਨੂੰ ਪੂਰਨ ਦੀ ਕੋਸ਼ਿਸ਼ ਲਗਾਤਾਰ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਦਵਿੰਦਰ ਜ਼ਰੂਰ ਆਹ ਦਿਖਾਈਆਂ ਜਾਣ ਕਿ ਕਿਵੇਂ ਨੌਜਵਾਨ ਟਰੈਕਟਰ ਚਲਾ ਕੇ ਛੇਤੀ ਛੇਤੀ ਇਸ ਇੱਥੇ ਮਿੱਟੀ ਨੂੰ ਪੂਰਨ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾ ਲਿਆ ਜਾਵੇ। ਦੇਖ ਸਕਦੇ ਹੋ ਦੂਜੇ ਪਾਸੇ ਵੀ ਟਰੈਕਟਰ ਤੁਹਾਨੂੰ ਤਸਵੀਰਾਂ ਦੇ ਵਿੱਚ ਚੱਲਦੇ ਦਿਖਾਈ ਦਿੰਦੇ ਹੋਣਗੇ, ਤਾਂ ਲਗਾਤਾਰ ਕਰਾਹੇ ਪਾ ਪਾ ਕੇ ਇੱਥੇ ਮਿੱਟੀ ਨੂੰ ਲਾਇਆ ਜਾ ਰਿਹਾ, ਬੰਨ੍ਹ ਨੂੰ ਪੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਜੋ ਹੈ ਜ਼ਰੂਰ ਮੌਕੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਹ ਬੰਨ੍ਹ ਹੁਣ ਟੁੱਟਣ ਦੀ ਕਗਾਰ ਤੇ ਆ, ਵੱਡੀਆਂ ਵੱਡੀਆਂ ਢਿੱਗਾਂ ਗਿਰਦੀਆਂ ਜਾ ਰਹੀਆਂ ਨੇ, ਕਿਉਂਕਿ ਪਿੱਛੋਂ ਸਤਲੁਜ ਤੇ ਬਿਆਸ ਦਾ ਜੋ ਸੰਗਮ ਹੈ ਉਸ ਦਾ ਪਾਣੀ ਲਗਾਤਾਰ ਚੜ੍ਹ ਕੇ ਆ ਰਿਹਾ, ਓਵਰਫਲੋ ਪਾਣੀ ਹੋ ਰਿਹਾ ਤੇ ਕਿਤੇ ਨਾ ਕਿਤੇ ਨਾ ਪਿੰਡਾਂ ਦੇ ਵਿੱਚ ਫਿਰੋਜ਼ਪੁਰ ਤੇ ਤਰਨਤਾਰਨ ਦੇ ਨਾਲ ਪਿੰਡਾਂ ਦੇ ਵਿੱਚ ਵੱਡਾ ਖਤਰਾ ਇਸ ਵੇਲੇ ਬਣਿਆ ਹੋਇਆ। ਇਸ ਨੂੰ ਲੈ ਕੇ ਇਹ ਤਰਨਤਾਰਨ ਦਾ ਆਖਰੀ ਪਿੰਡ ਭੋਜੋਕੇ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਬੰਨ੍ਹ ਹੁਣ ਟੁੱਟਣ ਦੀ ਕਗਾਰ ਤੇ ਆ, ਜਿੱਥੇ ਵੱਡੀ ਤਬਾਹੀ, ਜੇਕਰ ਇਹ ਬੰਨ੍ਹ ਟੁੱਟਦਾ ਤਾਂ ਵੱਡੀ ਤਬਾਹੀ ਇੱਥੇ ਇਹ ਬੰਨ੍ਹ ਮਚਾ ਸਕਦਾ। ਕਿਤੇ ਨਾ ਕਿਤੇ 50 ਪਿੰਡ ਦੱਸੇ ਜਾ ਰਹੇ ਨੇ ਕਿ ਇਸ ਦੀ ਹਦੂਦ ਦੇ ਵਿੱਚ ਆ ਜਾਣਗੇ, ਇਸ ਦੇ ਪ੍ਰਭਾਵ ਹੇਠ ਆ ਜਾਣਗੇ, ਜਿੱਥੇ ਹਜ਼ਾਰਾਂ ਏਕੜ ਫਸਲ ਵੀ ਤਬਾਹ ਹੋ ਸਕਦੀ ਹੈ ਤੇ ਨਾਲ ਹੀ ਨਾਲ ਲੋਕਾਂ ਦਾ ਵੀ ਵੱਡਾ ਨੁਕਸਾਨ ਘਰਾਂ ਦਾ ਵੀ ਹੋ ਸਕਦਾ, ਕਿਉਂਕਿ 50 ਪਿੰਡ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਜੋ ਨੇ ਇੱਥੇ ਜ਼ਰੂਰ ਆ ਸਕਦੇ ਨੇ। ਤੇ ਉਸ ਤੋਂ ਬਾਅਦ ਮੌਕੇ ਦੀਆਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਟਰੈਕਟਰ ਟਰਾਲੀਆਂ ਇੱਥੇ ਮਿੱਟੀ ਦੀਆਂ ਭਰ ਭਰ ਕੇ ਲਿਆਈਆਂ ਜਾ ਰਹੀਆਂ ਤਾਂ ਕਿ ਜਲਦ ਤੋਂ ਜਲਦ ਇਸ ਬੰਨ੍ਹ ਨੂੰ ਮਜ਼ਬੂਤ ਕਰ ਲਿਆ ਜਾਵੇ। ਲਗਾਤਾਰ ਵੱਡੀ ਗਿਣਤੀ ਦੇ ਵਿੱਚ ਇੱਥੇ ਟਰਾਲੀਆਂ ਪਹੁੰਚ ਰਹੀਆਂ ਨੇ, ਲੋਕਾਂ ਦੇ ਵੱਲੋਂ ਹੰਭਲਾ ਮਾਰ ਕੇ ਛੇਤੀ ਦੇਣੇ ਇਸ ਬੰਨ੍ਹ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋ ਸਕੇ, ਕਿਉਂਕਿ ਕਾਫੀ ਸਮੇਂ ਤੋਂ ਵੱਡੀਆਂ ਵੱਡੀਆਂ ਢਿੱਗਾਂ ਇਸ ਬੰਨ ਤੋਂ ਜੋ ਹੈ ਲਗਾਤਾਰ ਮਿੱਟੀ ਦੀਆਂ ਗਿਰ ਰਹੀਆਂ ਨੇ ਤੇ ਉਸ ਤੋਂ ਬਾਅਦ ਖੋਰਾ ਲੱਗਣਾ ਜ਼ਰੂਰ ਇਸ ਬੰਨ ਨੂੰ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਤੁਸੀਂ ਤਸਵੀਰਾਂ ਵੱਡੀਆਂ ਢਿੱਗਾਂ ਇਸ ਬੰਨ ਦੀਆਂ ਡਿੱਗਦੀਆਂ ਦਿਖਾਈ ਦੇ ਰਹੀਆਂ ਨੇ। ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਦਿਖਾ ਰਹੇ ਹਾਂ, ਦੇਖ ਸਕਦੇ ਹੋ ਹਿੰਮਤ ਕਰਕੇ ਇਹ ਨੌਜਵਾਨ ਕਿਵੇਂ ਇਸ ਬੰਨ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਕਿਹਾ ਜਾ ਰਿਹਾ ਕਿ ਵੱਡੇ ਪੱਧਰ ਤੇ ਜੇਕਰ ਇਹ ਬੰਨ ਟੁੱਟਦਾ ਤਾਂ ਤਬਾਹੀ ਆਉਣ ਵਾਲੇ ਸਮੇਂ ਦੇ ਵਿੱਚ ਮਚਾ ਸਕਦਾ। ਜਿਸ ਤਰੀਕੇ ਦੇ ਨਾਲ ਇਸ ਬੰਨ ਨੂੰ ਖੋਰਾ ਲੱਗਣਾ ਸ਼ੁਰੂ ਹੋ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਵੱਡੀ ਤਬਾਹੀ ਦਾ ਖਦਸ਼ਾ ਜ਼ਰੂਰ ਜਤਾਇਆ ਜਾ ਰਿਹਾ, ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋ ਸਕੇ। ਤਾਂ ਰਾਤ ਵੇਲੇ ਦੇਖ ਸਕਦੇ ਹੋ ਕਿਵੇਂ ਵੱਡੇ ਪੱਧਰ ਤੇ ਲੋਕ ਇੱਥੇ ਟਰਾਲੀਆਂ ਲੈ ਕੇ ਪਹੁੰਚ ਰਹੇ ਨੇ, ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬੋਰੇ ਭਰ ਭਰ ਕੇ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਵਿੰਦਰ, ਇੱਧਰ ਆ ਕੇ ਤਸਵੀਰਾਂ ਵੀ ਜ਼ਰੂਰ ਦਿਖਾਈਆਂ ਜਾਣ, ਕਿਵੇਂ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਆ ਕੇ ਜੋ ਹੈ ਬੰਨ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਸ ਬੰਨ ਨੂੰ ਖੋਰਾ ਲੱਗਣਾ ਸ਼ੁਰੂ ਕਿਤੇ ਨਾ ਕਿਤੇ ਹੋ ਚੁੱਕਿਆ। ਕਿਹਾ ਜਾ ਰਿਹਾ ਕਿ ਵੱਡੇ ਪੱਧਰ ਦੇ ਉੱਪਰ ਤਬਾਹੀ ਇੱਥੇ ਹੋ ਸਕਦੀ ਹੈ ਜੇਕਰ ਇਸੇ ਤਰੀਕੇ ਦੇ ਨਾਲ ਇਹ ਬੰਨ ਰਿਸਦਾ ਰਿਹਾ। ਜੇਕਰ ਇਹ ਬੰਨ ਟੁੱਟਦਾ ਤਾਂ 50 ਪਿੰਡ ਕਹੇ ਜਾ ਰਹੇ ਨੇ ਕਿ ਇਸ ਦੀ ਅੱਗੇ ਚਪੇਟ ਦੇ ਵਿੱਚ ਆ ਸਕਦੇ ਨੇ। ਦੇਖ ਸਕਦੇ ਹੋ ਕਿ ਨੌਜਵਾਨ, ਆਹ ਵੀ ਤਸਵੀਰ ਜ਼ਰੂਰ ਦਿਖਾਈ ਜਾਵੇ, ਕਿਵੇਂ ਨੌਜਵਾਨਾਂ ਦੇ ਵੱਲੋਂ ਜੋ ਹੈ ਹਿੰਮਤ ਕਰਕੇ ਛੇਤੀ ਛੇਤੀ ਇਸ ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਇੱਥੇ ਟਰੈਕਟਰ ਚਲਾਏ ਜਾ ਰਹੇ ਨੇ ਤਾਂ ਕਿ ਬੰਨ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ, ਪਰ ਲਗਾਤਾਰ ਵੱਡੀਆਂ ਵੱਡੀਆਂ ਢਿੱਗਾਂ ਇਸ ਬੰਨ ਤੋਂ ਗਿਰਦੀਆਂ ਜਾ ਰਹੀਆਂ ਨੇ। ਲੋਕਾਂ ਦੇ ਵੱਲੋਂ ਕਿਵੇਂ ਦੇਖ ਸਕਦੇ ਹੋ ਕਿ ਹੰਭਲਾ ਮਾਰ ਕੇ ਥੈਲੇ ਭਰ ਭਰ ਲਗਾਏ ਜਾ ਰਹੇ ਨੇ ਤਾਂ ਕਿ ਇਸ ਬੰਨ ਨੂੰ ਪੂਰਿਆ ਜਾ ਸਕੇ, ਇਸ ਨੂੰ ਟੁੱਟਣ ਤੋਂ ਬਚਾ ਲਿਆ ਜਾ ਸਕੇ, ਪਰ ਵੱਡਾ ਨੁਕਸਾਨ ਕਿਹਾ ਜਾ ਰਿਹਾ ਕਿ ਇਸ ਬੰਨ ਦੇ ਕਰਕੇ ਹੋ ਸਕਦਾ। ਮੌਕੇ ਤੇ ਦੇਖ ਸਕਦੇ ਹੋ ਕਿਵੇਂ ਲੋਕਾਂ ਨੂੰ ਜਦੋਂ ਪਤਾ ਲੱਗਿਆ ਤਾਂ ਕਿਵੇਂ ਲੋਕ ਇੱਥੇ ਮੌਕੇ ਤੇ ਭੱਜੇ ਆਉਂਦੇ ਨੇ, ਕਿਉਂਕਿ ਵੱਡਾ ਨੁਕਸਾਨ ਕਿਤੇ ਨਾ ਕਿਤੇ ਇਹਨਾਂ ਇਲਾਕੇ ਵਾਲਿਆਂ ਦਾ ਹੋ ਸਕਦਾ। ਉੱਥੇ ਹੀ ਟਰੈਕ ਟਰਾਲੀਆਂ ਵੱਡੀ ਗਿਣਤੀ ਦੇ ਵਿੱਚ ਆਉਣੀਆਂ ਇੱਥੇ ਸ਼ੁਰੂ ਹੋ ਗਈਆਂ ਨੇ। ਮੌਕੇ ਦਾ ਹਾਲਾਤ ਇੱਕ ਵਾਰ ਜ਼ਰੂਰ ਦਿਖਾਏ ਜਾਣ ਦਵਿੰਦਰ, ਕਿਸ ਤਰੀਕੇ ਦੇ ਨਾਲ ਲੋਕਾਂ ਦਾ ਇੱਥੇ ਇਕੱਠ ਵਧਦਾ ਜਾ ਰਿਹਾ, ਕਿਉਂਕਿ ਆਹ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਕਿਸ ਤਰੀਕੇ ਦੇ ਨਾਲ ਇੱਥੇ ਕਿਤੇ ਨਾ ਕਿਤੇ ਤਲਖੀਬਾਜ਼ੀ ਵੀ ਅਜਿਹੇ ਮੌਕੇ ਜ਼ਰੂਰ ਹੋ ਜਾਂਦੀ ਹੈ, ਕਿਉਂਕਿ ਜਦੋਂ ਜ਼ਿਆਦਾ ਕਈ ਵਾਰ ਜ਼ਿਆਦਾ ਦਿੱਕਤ ਪਰੇਸ਼ਾਨੀ ਆਉਂਦੀ ਹੈ, ਜ਼ਿਆਦਾ ਦਿੱਕਤ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ, ਤਾਂ ਉੱਥੇ ਕਈ ਵਾਰ ਮਾਹੌਲ ਵੀ ਇਸ ਤਰੀਕੇ ਦੇ ਨਾਲ ਹੋ ਜਾਂਦਾ ਕਿ ਤਲਖੀਬਾਜ਼ੀ ਵੀ ਵੱਧ ਜਾਂਦੀ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜੋ ਹੈ ਜ਼ਰੂਰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਹ ਬੰਨ ਟੁੱਟਣ ਦੀ ਕਗਾਰ ਤੇ ਆਇਆ ਪਿਆ ਤੇ ਉੱਥੇ ਇਹ ਲੋਕ ਜੋ ਹੈ ਕਹਿ ਸਕਦੇ ਹਾਂ ਕਿ ਇੱਥੇ ਪਹੁੰਚੇ ਸੀਗੇ ਬੰਨ ਨੂੰ ਪੱਕਾ ਕਰਨ ਦੇ ਲਈ, ਤਾਂ ਉੱਥੇ ਕਿਤੇ ਨਾ ਕਿਤੇ ਤਲਖੀਬਾਜ਼ੀ ਵੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਪਰ ਮੌਕੇ ਦੀਆਂ ਤਸਵੀਰਾਂ ਜੋ ਤਰਨ ਤਾਰਨ ਦਾ ਮੇਨ ਪਿੰਡ ਭੋਜੋ ਕੇ ਬਾਰਡਰ ਤੇ ਫਿਰੋਜ਼ਪੁਰ ਅੱਗੇ ਪੈ ਜਾਂਦਾ, ਤੇ ਉੱਥੇ ਇਹ ਬਾਰਡਰ ਤੇ ਪਿੰਡ ਆ ਜਿੱਥੇ ਬੰਨ ਤੇ ਵੱਡਾ ਨੁਕਸਾਨ ਹੋਣ ਤੋਂ ਇਹਨਾਂ ਲੋਕਾਂ ਦੇ ਵੱਲੋਂ ਬਚਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਉਸ ਤੋਂ ਬਾਅਦ ਤਸਵੀਰਾਂ ਤੁਹਾਡੇ ਨਾਲ ਰਾਤ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਵੀ ਪਹੁੰਚ ਰਹੀਆਂ ਨੇ। ਲੋਕਾਂ ਦੇ ਵੱਲੋਂ ਜੈਕਾਰੇ ਲਾ ਕੇ ਕਿਤੇ ਨਾ ਕਿਤੇ ਚੜ੍ਹਦੀ ਕਲਾ ਵਾਲਾ ਸੰਦੇਸ਼ ਦਿੱਤਾ ਜਾ ਰਿਹਾ ਕਿ ਚੜ੍ਹਦੀ ਕਲਾ ਦੇ ਨਾਲ ਇਹ ਬੰਨ ਨੂੰ ਪੂਰਨ ਦੀ ਕੋਸ਼ਿਸ਼ ਲਗਾਤਾਰ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਦਵਿੰਦਰ ਜ਼ਰੂਰ ਆਹ ਦਿਖਾਈਆਂ ਜਾਣ ਕਿ ਕਿਵੇਂ ਨੌਜਵਾਨ ਟਰੈਕਟਰ ਚਲਾ ਕੇ ਛੇਤੀ ਛੇਤੀ ਇਸ ਇੱਥੇ ਮਿੱਟੀ ਨੂੰ ਪੂਰਨ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾ ਲਿਆ ਜਾਵੇ। ਦੇਖ ਸਕਦੇ ਹੋ ਦੂਜੇ ਪਾਸੇ ਵੀ ਟਰੈਕਟਰ ਤੁਹਾਨੂੰ ਤਸਵੀਰਾਂ ਦੇ ਵਿੱਚ ਚੱਲਦੇ ਦਿਖਾਈ ਦਿੰਦੇ ਹੋਣਗੇ। ਤਾਂ ਲਗਾਤਾਰ ਕਰਾਹੇ ਪਾ ਪਾ ਕੇ ਇੱਥੇ ਮਿੱਟੀ ਨੂੰ ਲਾਇਆ ਜਾ ਰਿਹਾ, ਬੰਨ੍ਹ ਨੂੰ ਪੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਜੋ ਹੈ ਜ਼ਰੂਰ ਮੌਕੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਹ ਬੰਨ੍ਹ ਹੁਣ ਟੁੱਟਣ ਦੀ ਕਗਾਰ ਤੇ ਆ, ਵੱਡੀਆਂ ਵੱਡੀਆਂ ਢਿੱਗਾਂ ਗਿਰਦੀਆਂ ਜਾ ਰਹੀਆਂ ਨੇ, ਕਿਉਂਕਿ ਪਿੱਛੋਂ ਸਤਲੁਜ ਤੇ ਬਿਆਸ ਦਾ ਜੋ ਸੰਗਮ ਹੈ ਉਸ ਦਾ ਪਾਣੀ ਲਗਾਤਾਰ ਚੜ੍ਹ ਕੇ ਆ ਰਿਹਾ, ਓਵਰਫਲੋ ਪਾਣੀ ਹੋ ਰਿਹਾ ਤੇ ਕਿਤੇ ਨਾ ਕਿਤੇ ਨਾ ਪਿੰਡਾਂ ਦੇ ਵਿੱਚ, ਫਿਰੋਜ਼ਪੁਰ ਤੇ ਤਰਨਤਾਰਨ ਦੇ ਨਾਲ ਪਿੰਡਾਂ ਦੇ ਵਿੱਚ ਵੱਡਾ ਖਤਰਾ ਇਸ ਵੇਲੇ ਬਣਿਆ ਹੋਇਆ। ਇਸ ਨੂੰ ਲੈ ਕੇ ਇਹ ਤਰਨਤਾਰਨ ਦਾ ਆਖਰੀ ਪਿੰਡ ਭੋਜੋਕੇ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਬੰਨ੍ਹ ਹੁਣ ਟੁੱਟਣ ਦੀ ਕਗਾਰ ਤੇ ਆ, ਜਿੱਥੇ ਵੱਡੀ ਤਬਾਹੀ, ਜੇਕਰ ਇਹ ਬੰਨ੍ਹ ਟੁੱਟਦਾ ਤਾਂ ਵੱਡੀ ਤਬਾਹੀ ਇੱਥੇ ਇਹ ਬੰਨ੍ਹ ਮਚਾ ਸਕਦਾ। ਕਿਤੇ ਨਾ ਕਿਤੇ 50 ਪਿੰਡ ਦੱਸੇ ਜਾ ਰਹੇ ਨੇ ਕਿ ਇਸ ਦੀ ਹਦੂਦ ਦੇ ਵਿੱਚ ਆ ਜਾਣਗੇ, ਇਸ ਦੇ ਪ੍ਰਭਾਵ ਹੇਠ ਆ ਜਾਣਗੇ, ਜਿੱਥੇ ਹਜ਼ਾਰਾਂ ਏਕੜ ਫਸਲ ਵੀ ਤਬਾਹ ਹੋ ਸਕਦੀ ਹੈ ਤੇ ਨਾਲ ਹੀ ਨਾਲ ਲੋਕਾਂ ਦਾ ਵੀ ਵੱਡਾ ਨੁਕਸਾਨ, ਘਰਾਂ ਦਾ ਵੀ ਹੋ ਸਕਦਾ, ਕਿਉਂਕਿ 50 ਪਿੰਡ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਜੋ ਨੇ ਇੱਥੇ ਜ਼ਰੂਰ ਆ ਸਕਦੇ ਨੇ। ਤੇ ਉਸ ਤੋਂ ਬਾਅਦ ਮੌਕੇ ਦੀਆਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਟਰੈਕਟਰ ਟਰਾਲੀਆਂ ਇੱਥੇ ਮਿੱਟੀ ਦੀਆਂ ਭਰ ਭਰ ਕੇ ਲਿਆਈਆਂ ਜਾ ਰਹੀਆਂ ਤਾਂ ਕਿ ਜਲਦ ਤੋਂ ਜਲਦ ਇਸ ਬੰਨ੍ਹ ਨੂੰ ਮਜ਼ਬੂਤ ਕਰ ਲਿਆ ਜਾਵੇ। ਲਗਾਤਾਰ ਵੱਡੀ ਗਿਣਤੀ ਦੇ ਵਿੱਚ ਇੱਥੇ ਟਰਾਲੀਆਂ ਪਹੁੰਚ ਰਹੀਆਂ ਨੇ, ਲੋਕਾਂ ਦੇ ਵੱਲੋਂ ਹੰਭਲਾ ਮਾਰ ਕੇ ਛੇਤੀ ਦੇਣੇ ਇਸ ਬੰਨ੍ਹ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋ ਸਕੇ, ਕਿਉਂਕਿ ਕਾਫੀ ਸਮੇਂ ਤੋਂ ਵੱਡੀਆਂ ਵੱਡੀਆਂ ਢਿੱਗਾਂ ਇਸ ਬੰਨ੍ਹ ਤੋਂ ਜੋ ਹੈ ਲਗਾਤਾਰ ਮਿੱਟੀ ਦੀਆਂ ਗਿਰ ਰਹੀਆਂ ਨੇ ਤੇ ਉਸ ਤੋਂ ਬਾਅਦ ਖੋਰਾ ਲੱਗਣਾ ਜ਼ਰੂਰ ਇਸ ਬੰਨ੍ਹ ਨੂੰ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਤੁਸੀਂ ਤਸਵੀਰਾਂ ਵੱਡੀਆਂ ਢਿੱਗਾਂ ਇਸ ਬੰਨ੍ਹ ਦੀਆਂ ਡਿੱਗਦੀਆਂ ਦਿਖਾਈ ਦੇ ਰਹੀਆਂ ਨੇ, ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਦਿਖਾ ਰਿਹਾ। ਦੇਖ ਸਕਦੇ ਹੋ ਹਿੰਮਤ ਕਰਕੇ ਇਹ ਨੌਜਵਾਨ ਕਿਵੇਂ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਕਿਹਾ ਜਾ ਰਿਹਾ ਕਿ ਵੱਡੇ ਪੱਧਰ ਤੇ ਜੇਕਰ ਇਹ ਬੰਨ੍ਹ ਟੁੱਟਦਾ ਤਾਂ ਤਬਾਹੀ ਆਉਣ ਵਾਲੇ ਸਮੇਂ ਦੇ ਵਿੱਚ ਮਚਾ ਸਕਦਾ। ਜਿਸ ਤਰੀਕੇ ਦੇ ਨਾਲ ਇਸ ਬੰਨ੍ਹ ਨੂੰ ਖੋਰਾ ਲੱਗਣਾ ਸ਼ੁਰੂ ਹੋ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਵੱਡੀ ਤਬਾਹੀ ਦਾ ਖਦਸ਼ਾ ਜ਼ਰੂਰ ਜਤਾਇਆ ਜਾ ਰਿਹਾ, ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋ ਸਕੇ। ਤਾਂ ਰਾਤ ਵੇਲੇ ਦੇਖ ਸਕਦੇ ਹੋ ਕਿਵੇਂ ਵੱਡੇ ਪੱਧਰ ਤੇ ਲੋਕ ਇੱਥੇ ਟਰਾਲੀਆਂ ਲੈ ਕੇ ਪਹੁੰਚ ਰਹੇ ਨੇ, ਬੰਨ੍ਹ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬੋਰੇ ਭਰ ਭਰ ਕੇ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਵਿੰਦਰ, ਇੱਧਰ ਆ ਕੇ ਤਸਵੀਰਾਂ ਵੀ ਜ਼ਰੂਰ ਦਿਖਾਈਆਂ ਜਾਣ ਕਿਵੇਂ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਆ ਕੇ ਜੋ ਹੈ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਸ ਬੰਨ੍ਹ ਨੂੰ ਖੋਰਾ ਲੱਗਣਾ ਸ਼ੁਰੂ ਕਿਤੇ ਨਾ ਕਿਤੇ ਹੋ ਚੁੱਕਿਆ। ਕਿਹਾ ਜਾ ਰਿਹਾ ਕਿ ਵੱਡੇ ਪੱਧਰ ਦੇ ਉੱਪਰ ਤਬਾਹੀ ਇੱਥੇ ਹੋ ਸਕਦੀ ਹੈ ਜੇਕਰ ਇਸੇ ਤਰੀਕੇ ਦੇ ਨਾਲ ਇਹ ਬੰਨ੍ਹ ਰਿਸਦਾ ਰਿਹਾ। ਜੇਕਰ ਇਹ ਬੰਨ੍ਹ ਟੁੱਟਦਾ ਤਾਂ 50 ਪਿੰਡ ਕਹੇ ਜਾ ਰਹੇ ਨੇ ਕਿ ਇਸ ਦੀ ਅੱਗੇ ਚਪੇਟ ਦੇ ਵਿੱਚ ਆ ਸਕਦੇ ਨੇ। ਦੇਖ ਸਕਦੇ ਹੋ ਕਿ ਨੌਜਵਾਨ, ਆਹ ਵੀ ਤਸਵੀਰ ਜ਼ਰੂਰ ਦਿਖਾਈ ਜਾਵੇ ਕਿਵੇਂ ਨੌਜਵਾਨਾਂ ਦੇ ਵੱਲੋਂ ਜੋ ਹੈ ਹਿੰਮਤ ਕਰਕੇ ਛੇਤੀ ਛੇਤੀ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਇੱਥੇ ਟਰੈਕਟਰ ਚਲਾਏ ਜਾ ਰਹੇ ਨੇ ਤਾਂ ਕਿ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ, ਪਰ ਲਗਾਤਾਰ ਵੱਡੀਆਂ ਵੱਡੀਆਂ ਢਿੱਗਾਂ ਇਸ ਬੰਨ੍ਹ ਤੋਂ ਗਿਰਦੀਆਂ ਜਾ ਰਹੀਆਂ ਨੇ। ਲੋਕਾਂ ਦੇ ਵੱਲੋਂ ਕਿਵੇਂ ਦੇਖ ਸਕਦੇ ਹੋ ਕਿ ਹੰਭਲਾ ਮਾਰ ਕੇ ਥੈਲੇ ਭਰ ਭਰ ਲਗਾਏ ਜਾ ਰਹੇ ਨੇ ਤਾਂ ਕਿ ਇਸ ਬੰਨ੍ਹ ਨੂੰ ਪੂਰਿਆ ਜਾ ਸਕੇ, ਇਸ ਨੂੰ ਟੁੱਟਣ ਤੋਂ ਬਚਾ ਲਿਆ ਜਾ ਸਕੇ। ਪਰ ਵੱਡਾ ਨੁਕਸਾਨ ਕਿਹਾ ਜਾ ਰਿਹਾ ਕਿ ਇਸ ਬੰਨ੍ਹ ਦੇ ਕਰਕੇ ਹੋ ਸਕਦਾ ਹੈ। ਮੌਕੇ ਤੇ ਦੇਖ ਸਕਦੇ ਹੋ ਕਿਵੇਂ ਲੋਕਾਂ ਨੂੰ ਜਦੋਂ ਪਤਾ ਲੱਗਿਆ ਤਾਂ ਕਿਵੇਂ ਲੋਕ ਇੱਥੇ ਮੌਕੇ ਤੇ ਭੱਜੇ ਆਉਂਦੇ ਨੇ, ਕਿਉਂਕਿ ਵੱਡਾ ਨੁਕਸਾਨ ਕਿਤੇ ਨਾ ਕਿਤੇ ਇਹਨਾਂ ਇਲਾਕੇ ਵਾਲਿਆਂ ਦਾ ਹੋ ਸਕਦਾ। ਉੱਥੇ ਹੀ ਟਰੈਕਟਰ ਟਰਾਲੀਆਂ ਵੱਡੀ ਗਿਣਤੀ ਦੇ ਵਿੱਚ ਆਉਣੀਆਂ ਇੱਥੇ ਸ਼ੁਰੂ ਹੋ ਗਈਆਂ ਨੇ। ਮੌਕੇ ਦਾ ਹਾਲਾਤ ਇੱਕ ਵਾਰ ਜ਼ਰੂਰ ਦਿਖਾਏ ਜਾਣ ਦਵਿੰਦਰ, ਕਿਸ ਤਰੀਕੇ ਦੇ ਨਾਲ ਲੋਕਾਂ ਦਾ ਇੱਥੇ ਇਕੱਠ ਵਧਦਾ ਜਾ ਰਿਹਾ, ਕਿਉਂਕਿ ਆਹ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਕਿਸ ਤਰੀਕੇ ਦੇ ਨਾਲ ਇੱਥੇ ਕਿਤੇ ਨਾ ਕਿਤੇ ਤਲਖੀਬਾਜ਼ੀ ਵੀ ਅਜਿਹੇ ਮੌਕੇ ਜ਼ਰੂਰ ਹੋ ਜਾਂਦੀ ਹੈ, ਕਿਉਂਕਿ ਜਦੋਂ ਜ਼ਿਆਦਾ ਕਈ ਵਾਰ ਜ਼ਿਆਦਾ ਦਿੱਕਤ ਪਰੇਸ਼ਾਨੀ ਆਉਂਦੀ ਹੈ, ਜ਼ਿਆਦਾ ਦਿੱਕਤ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ, ਤਾਂ ਉੱਥੇ ਕਈ ਵਾਰ ਮਾਹੌਲ ਵੀ ਇਸ ਤਰੀਕੇ ਦੇ ਨਾਲ ਹੋ ਜਾਂਦਾ ਕਿ ਤਲਖੀਬਾਜ਼ੀ ਵੀ ਵੱਧ ਜਾਂਦੀ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜੋ ਹੈ ਜ਼ਰੂਰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਹ ਬੰਨ੍ਹ ਟੁੱਟਣ ਦੀ ਕਗਾਰ ਤੇ ਆਇਆ ਪਿਆ ਤੇ ਉੱਥੇ ਇਹ ਲੋਕ ਜੋ ਹੈ ਕਹਿ ਸਕਦੇ ਹਾਂ ਕਿ ਇੱਥੇ ਪਹੁੰਚੇ ਸੀਗੇ ਬੰਨ੍ਹ ਨੂੰ ਪੱਕਾ ਕਰਨ ਦੇ ਲਈ, ਤਾਂ ਉੱਥੇ ਕਿਤੇ ਨਾ ਕਿਤੇ ਤਲਖੀਬਾਜ਼ੀ ਵੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਪਰ ਮੌਕੇ ਦੀਆਂ ਤਸਵੀਰਾਂ ਜੋ ਤਰਨ ਤਾਰਨ ਦਾ ਮੇਨ ਪਿੰਡ ਭੋਜੋ ਕੇ ਬਾਰਡਰ ਤੇ ਫਿਰੋਜ਼ਪੁਰ ਅੱਗੇ ਪੈ ਜਾਂਦਾ, ਤੇ ਉੱਥੇ ਇਹ ਬਾਰਡਰ ਤੇ ਪਿੰਡ ਆ ਜਿੱਥੇ ਬੰਨ੍ਹ ਤੇ ਵੱਡਾ ਨੁਕਸਾਨ ਹੋਣ ਤੋਂ ਇਹਨਾਂ ਲੋਕਾਂ ਦੇ ਵੱਲੋਂ ਬਚਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਉਸ ਤੋਂ ਬਾਅਦ ਤਸਵੀਰਾਂ ਤੁਹਾਡੇ ਨਾਲ ਰਾਤ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਵੀ ਪਹੁੰਚ ਰਹੀਆਂ ਨੇ। ਲੋਕਾਂ ਦੇ ਵੱਲੋਂ ਜੈਕਾਰੇ ਲਾ ਕੇ ਕਿਤੇ ਨਾ ਕਿਤੇ ਚੜ੍ਹਦੀ ਕਲਾ ਵਾਲਾ ਸੰਦੇਸ਼ ਦਿੱਤਾ ਜਾ ਰਿਹਾ ਕਿ ਚੜ੍ਹਦੀ ਕਲਾ ਦੇ ਨਾਲ ਇਹ ਬੰਨ੍ਹ ਨੂੰ ਪੂਰਨ ਦੀ ਕੋਸ਼ਿਸ਼ ਲਗਾਤਾਰ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਦਵਿੰਦਰ ਜ਼ਰੂਰ ਆਹ ਦਿਖਾਈਆਂ ਜਾਣ ਕਿ ਕਿਵੇਂ ਨੌਜਵਾਨ ਟਰੈਕਟਰ ਚਲਾ ਕੇ ਛੇਤੀ ਛੇਤੀ ਇਸ ਇੱਥੇ ਮਿੱਟੀ ਨੂੰ ਪੂਰਨ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾ ਲਿਆ ਜਾਵੇ। ਦੇਖ ਸਕਦੇ ਹੋ ਦੂਜੇ ਪਾਸੇ ਵੀ ਟਰੈਕਟਰ ਤੁਹਾਨੂੰ ਤਸਵੀਰਾਂ ਦੇ ਵਿੱਚ ਚੱਲਦੇ ਦਿਖਾਈ ਦਿੰਦੇ ਹੋਣਗੇ, ਤਾਂ ਲਗਾਤਾਰ ਕਰਾਹੇ ਪਾ ਪਾ ਕੇ ਇੱਥੇ ਮਿੱਟੀ ਨੂੰ ਲਾਇਆ ਜਾ ਰਿਹਾ, ਬੰਨ੍ਹ ਨੂੰ ਪੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਜੋ ਹੈ ਜ਼ਰੂਰ ਮੌਕੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਹ ਬੰਨ੍ਹ ਹੁਣ ਟੁੱਟਣ ਦੀ ਕਗਾਰ ਤੇ ਆ, ਵੱਡੀਆਂ ਵੱਡੀਆਂ ਢਿੱਗਾਂ ਗਿਰਦੀਆਂ ਜਾ ਰਹੀਆਂ ਨੇ, ਕਿਉਂਕਿ ਪਿੱਛੋਂ ਸਤਲੁਜ ਤੇ ਬਿਆਸ ਦਾ ਜੋ ਸੰਗਮ ਹੈ ਉਸ ਦਾ ਪਾਣੀ ਲਗਾਤਾਰ ਚੜ੍ਹ ਕੇ ਆ ਰਿਹਾ, ਓਵਰਫਲੋ ਪਾਣੀ ਹੋ ਰਿਹਾ ਤੇ ਕਿਤੇ ਨਾ ਕਿਤੇ ਨਾ ਪਿੰਡਾਂ ਦੇ ਵਿੱਚ ਫਿਰੋਜ਼ਪੁਰ ਤੇ ਤਰਨਤਾਰਨ ਦੇ ਨਾਲ ਪਿੰਡਾਂ ਦੇ ਵਿੱਚ ਵੱਡਾ ਖਤਰਾ ਇਸ ਵੇਲੇ ਬਣਿਆ ਹੋਇਆ। ਇਸ ਨੂੰ ਲੈ ਕੇ ਇਹ ਤਰਨਤਾਰਨ ਦਾ ਆਖਰੀ ਪਿੰਡ ਭੋਜੋਕੇ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਬੰਨ੍ਹ ਹੁਣ ਟੁੱਟਣ ਦੀ ਕਗਾਰ ਤੇ ਆ, ਜਿੱਥੇ ਵੱਡੀ ਤਬਾਹੀ, ਜੇਕਰ ਇਹ ਬੰਨ੍ਹ ਟੁੱਟਦਾ ਤਾਂ ਵੱਡੀ ਤਬਾਹੀ ਇੱਥੇ ਇਹ ਬੰਨ੍ਹ ਮਚਾ ਸਕਦਾ। ਕਿਤੇ ਨਾ ਕਿਤੇ 50 ਪਿੰਡ ਦੱਸੇ ਜਾ ਰਹੇ ਨੇ ਕਿ ਇਸ ਦੀ ਹਦੂਦ ਦੇ ਵਿੱਚ ਆ ਜਾਣਗੇ, ਇਸ ਦੇ ਪ੍ਰਭਾਵ ਹੇਠ ਆ ਜਾਣਗੇ, ਜਿੱਥੇ ਹਜ਼ਾਰਾਂ ਏਕੜ ਫਸਲ ਵੀ ਤਬਾਹ ਹੋ ਸਕਦੀ ਹੈ ਤੇ ਨਾਲ ਹੀ ਨਾਲ ਲੋਕਾਂ ਦਾ ਵੀ ਵੱਡਾ ਨੁਕਸਾਨ ਘਰਾਂ ਦਾ ਵੀ ਹੋ ਸਕਦਾ, ਕਿਉਂਕਿ 50 ਪਿੰਡ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਜੋ ਨੇ ਇੱਥੇ ਜ਼ਰੂਰ ਆ ਸਕਦੇ ਨੇ। ਤੇ ਉਸ ਤੋਂ ਬਾਅਦ ਮੌਕੇ ਦੀਆਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਟਰੈਕਟਰ ਟਰਾਲੀਆਂ ਇੱਥੇ ਮਿੱਟੀ ਦੀਆਂ ਭਰ ਭਰ ਕੇ ਲਿਆਈਆਂ ਜਾ ਰਹੀਆਂ ਤਾਂ ਕਿ ਜਲਦ ਤੋਂ ਜਲਦ ਇਸ ਬੰਨ੍ਹ ਨੂੰ ਮਜ਼ਬੂਤ ਕਰ ਲਿਆ ਜਾਵੇ। ਲਗਾਤਾਰ ਵੱਡੀ ਗਿਣਤੀ ਦੇ ਵਿੱਚ ਇੱਥੇ ਟਰਾਲੀਆਂ ਪਹੁੰਚ ਰਹੀਆਂ ਨੇ, ਲੋਕਾਂ ਦੇ ਵੱਲੋਂ ਹੰਭਲਾ ਮਾਰ ਕੇ ਛੇਤੀ ਦੇਣੇ ਇਸ ਬੰਨ੍ਹ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋ ਸਕੇ, ਕਿਉਂਕਿ ਕਾਫੀ ਸਮੇਂ ਤੋਂ ਵੱਡੀਆਂ ਵੱਡੀਆਂ ਢਿੱਗਾਂ ਇਸ ਬੰਨ ਤੋਂ ਜੋ ਹੈ ਲਗਾਤਾਰ ਮਿੱਟੀ ਦੀਆਂ ਗਿਰ ਰਹੀਆਂ ਨੇ ਤੇ ਉਸ ਤੋਂ ਬਾਅਦ ਖੋਰਾ ਲੱਗਣਾ ਜ਼ਰੂਰ ਇਸ ਬੰਨ ਨੂੰ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਤੁਸੀਂ ਤਸਵੀਰਾਂ, ਵੱਡੀਆਂ ਢਿੱਗਾਂ ਇਸ ਬੰਨ ਦੀਆਂ ਡਿੱਗਦੀਆਂ ਦਿਖਾਈ ਦੇ ਰਹੀਆਂ ਨੇ। ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਦਿਖਾ ਰਿਹਾ, ਦੇਖ ਸਕਦੇ ਹੋ ਹਿੰਮਤ ਕਰਕੇ ਇਹ ਨੌਜਵਾਨ ਕਿਵੇਂ ਇਸ ਬੰਨ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਕਿਹਾ ਜਾ ਰਿਹਾ ਕਿ ਵੱਡੇ ਪੱਧਰ ਤੇ ਜੇਕਰ ਇਹ ਬੰਨ ਟੁੱਟਦਾ ਤਾਂ ਤਬਾਹੀ ਆਉਣ ਵਾਲੇ ਸਮੇਂ ਦੇ ਵਿੱਚ ਮਚਾ ਸਕਦਾ। ਜਿਸ ਤਰੀਕੇ ਦੇ ਨਾਲ ਇਸ ਬੰਨ ਨੂੰ ਖੋਰਾ ਲੱਗਣਾ ਸ਼ੁਰੂ ਹੋ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਵੱਡੀ ਤਬਾਹੀ ਦਾ ਖਦਸ਼ਾ ਜ਼ਰੂਰ ਜਤਾਇਆ ਜਾ ਰਿਹਾ, ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋ ਸਕੇ। ਤਾਂ ਰਾਤ ਵੇਲੇ ਦੇਖ ਸਕਦੇ ਹੋ ਕਿਵੇਂ ਵੱਡੇ ਪੱਧਰ ਤੇ ਲੋਕ ਇੱਥੇ ਟਰਾਲੀਆਂ ਲੈ ਕੇ ਪਹੁੰਚ ਰਹੇ ਨੇ, ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬੋਰੇ ਭਰ ਭਰ ਕੇ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਵਿੰਦਰ, ਇੱਧਰ ਆ ਕੇ ਤਸਵੀਰਾਂ ਵੀ ਜ਼ਰੂਰ ਦਿਖਾਈਆਂ ਜਾਣ, ਕਿਵੇਂ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਆ ਕੇ ਜੋ ਹੈ ਬੰਨ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਸ ਬੰਨ ਨੂੰ ਖੋਰਾ ਲੱਗਣਾ ਸ਼ੁਰੂ ਕਿਤੇ ਨਾ ਕਿਤੇ ਹੋ ਚੁੱਕਿਆ। ਕਿਹਾ ਜਾ ਰਿਹਾ ਕਿ ਵੱਡੇ ਪੱਧਰ ਦੇ ਉੱਪਰ ਤਬਾਹੀ ਇੱਥੇ ਹੋ ਸਕਦੀ ਹੈ ਜੇਕਰ ਇਸੇ ਤਰੀਕੇ ਦੇ ਨਾਲ ਇਹ ਬੰਨ ਰਿਸਦਾ ਰਿਹਾ। ਜੇਕਰ ਇਹ ਬੰਨ ਟੁੱਟਦਾ ਤਾਂ 50 ਪਿੰਡ ਕਹੇ ਜਾ ਰਹੇ ਨੇ ਕਿ ਇਸ ਦੀ ਅੱਗੇ ਚਪੇਟ ਦੇ ਵਿੱਚ ਆ ਸਕਦੇ ਨੇ। ਦੇਖ ਸਕਦੇ ਹੋ ਕਿ ਨੌਜਵਾਨ, ਆਹ ਵੀ ਤਸਵੀਰ ਜ਼ਰੂਰ ਦਿਖਾਈ ਜਾਵੇ, ਕਿਵੇਂ ਨੌਜਵਾਨਾਂ ਦੇ ਵੱਲੋਂ ਜੋ ਹੈ ਹਿੰਮਤ ਕਰਕੇ ਛੇਤੀ ਛੇਤੀ ਇਸ ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਇੱਥੇ ਟਰੈਕਟਰ ਚਲਾਏ ਜਾ ਰਹੇ ਨੇ ਤਾਂ ਕਿ ਬੰਨ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ, ਪਰ ਲਗਾਤਾਰ ਵੱਡੀਆਂ ਵੱਡੀਆਂ ਢਿੱਗਾਂ ਇਸ ਬੰਨ ਤੋਂ ਗਿਰਦੀਆਂ ਜਾ ਰਹੀਆਂ ਨੇ। ਲੋਕਾਂ ਦੇ ਵੱਲੋਂ ਕਿਵੇਂ ਦੇਖ ਸਕਦੇ ਹੋ ਕਿ ਹੰਭਲਾ ਮਾਰ ਕੇ ਥੈਲੇ ਭਰ ਭਰ ਲਗਾਏ ਜਾ ਰਹੇ ਨੇ ਤਾਂ ਕਿ ਇਸ ਬੰਨ ਨੂੰ ਪੂਰਿਆ ਜਾ ਸਕੇ, ਇਸ ਨੂੰ ਟੁੱਟਣ ਤੋਂ ਬਚਾ ਲਿਆ ਜਾ ਸਕੇ, ਪਰ ਵੱਡਾ ਨੁਕਸਾਨ ਕਿਹਾ ਜਾ ਰਿਹਾ ਕਿ ਇਸ ਬੰਨ ਦੇ ਕਰਕੇ ਹੋ ਸਕਦਾ। ਮੌਕੇ ਤੇ ਦੇਖ ਸਕਦੇ ਹੋ ਕਿਵੇਂ ਲੋਕਾਂ ਨੂੰ ਜਦੋਂ ਪਤਾ ਲੱਗਿਆ ਤਾਂ ਕਿਵੇਂ ਲੋਕ ਇੱਥੇ ਮੌਕੇ ਤੇ ਭੱਜੇ ਆਉਂਦੇ ਨੇ, ਕਿਉਂਕਿ ਵੱਡਾ ਨੁਕਸਾਨ ਕਿਤੇ ਨਾ ਕਿਤੇ ਇਹਨਾਂ ਇਲਾਕੇ ਵਾਲਿਆਂ ਦਾ ਹੋ ਸਕਦਾ। ਉੱਥੇ ਹੀ ਟਰਾਲੀਆਂ ਵੱਡੀ ਗਿਣਤੀ ਦੇ ਵਿੱਚ ਆਉਣੀਆਂ ਇੱਥੇ ਸ਼ੁਰੂ ਹੋ ਗਈਆਂ ਨੇ। ਮੌਕੇ ਦਾ ਹਾਲਾਤ ਇੱਕ ਵਾਰ ਜ਼ਰੂਰ ਦਿਖਾਏ ਜਾਣ ਦਵਿੰਦਰ, ਕਿਸ ਤਰੀਕੇ ਦੇ ਨਾਲ ਲੋਕਾਂ ਦਾ ਇੱਥੇ ਇਕੱਠ ਵਧਦਾ ਜਾ ਰਿਹਾ, ਕਿਉਂਕਿ ਆਹ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਕਿਸ ਤਰੀਕੇ ਦੇ ਨਾਲ ਇੱਥੇ ਕਿਤੇ ਨਾ ਕਿਤੇ ਤਲਖੀਬਾਜ਼ੀ ਵੀ ਅਜਿਹੇ ਮੌਕੇ ਜ਼ਰੂਰ ਹੋ ਜਾਂਦੀ ਹੈ, ਕਿਉਂਕਿ ਜਦੋਂ